ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard tv ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਪੈਸਾ ਧੇਲਾ, ਜਿਸ ਦੇ ਵਿੱਚ ਫਾਈਨੈਂਸ ਸੰਬੰਧੀ, ਟੈਕਸ ਸੰਬੰਧੀ, ਇਨਵੈਸਟਮੈਂਟ ਸੰਬੰਧੀ ਇਸ ਤਰ੍ਹਾਂ ਦੇ ਟੌਪਿਕ ਨੇ ਜੋ ਲੈ ਕੇ ਆਉਂਦੇ ਨੇ ਤੇ ਇਹਨਾਂ ਰਿਗਾਰਡਿੰਗ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਨਵੈਸਟਮੈਂਟ ਰਿਗਾਰਡਿੰਗ ਖਾਸ ਗੱਲਬਾਤ ਕਰਨ ਜਾ ਰਹੇ ਹਾਂ। ਤੁਹਾਡਾ ਜੇਕਰ ਇਸ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ। ਅੱਜ ਦੇ ਸਾਡੇ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ, ਜਿੱਥੇ ਲਿਖਿਆ ਲਾਈਵ ਕਾਲ 6473667777। ਤੇ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਇਨਵੈਸਟਮੈਂਟ ਤੇ ਉਸ ਦੇ ਨਾਲ ਨਾਲ ਕਰੰਟ ਅਫੇਅਰਸ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਫਾਈਨੈਂਸ਼ੀਅਲ ਐਡਵਾਈਜ਼ਰ ਕਮਲਜੀਤ ਚੌਹਾਨ ਜੀ ਮੌਜੂਦ ਨੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਰ?
ਬਸ ਠੀਕ ਠਾਕ ਹੈ, ਬਹੁਤ ਵਧੀਆ ਜੀ। ਚੱਲ ਰਿਹਾ, ਗਰਮੀ ਚੱਲ ਰਹੀ ਹੈ ਬਾਹਰ, ਵਧੀਆ। ਚਲੋ ਗਰਮੀ ਦਾ ਮੌਸਮ ਥੋੜਾ ਚੰਗਾ।
ਬਿਲਕੁਲ, ਇਹੀ ਟਾਈਮ ਹੈ ਇੰਜੋਏ ਕਰਨ ਦਾ, ਇਸ ਤੋਂ ਬਾਅਦ ਤਾਂ ਫਿਰ
ਥੋੜੇ ਕੁ ਦਿਨ ਹੁੰਦੇ ਗਰਮੀ ਤੋਂ ਵੀ ਪਤਾ ਨਹੀਂ ਲੱਗਦਾ।
ਜੀ, ਤੇ ਇਹਨਾਂ ਲਈ ਸਰ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਕਰੰਟ ਅਫੇਅਰਸ ਤੋਂ ਕਰਾਂਗੇ। ਤੇ ਇਸ ਵੇਲੇ ਜਿਹੜੀ Canada ਦੀ ਇਕਨੋਮੀ ਹੈ, ਕੀ ਉਹ ਸਟੇਬਲ ਬਣੀ ਹੋਈ ਹੈ ਜਾਂ ਫਿਰ ਉਹਦੇ ਚ ਅਨਸਰਟੇਨਟੀ ਦੇਖੀ ਜਾ ਰਹੀ ਹੈ?
ਨਹੀਂ, ਹਲੇ ਵੀ ਐਕਚੁਅਲੀ ਕਿਉਂਕਿ ਜਦੋਂ ਦਾ ਟੈਰਿਫ ਦਾ, ਜਦੋਂ ਮਿਸਟਰ trump ਸ਼ੁਰੂ ਹੋਏ ਨੇ, ਟੈਰਿਫ ਦਾ ਰੋਜ਼ ਹੀ ਕਦੀ ਉਹਨੂੰ ਵਧਾਤਾ, ਕਦੀ ਉਹਨੂੰ ਕਰਤਾ, ਕਦੀ ਉਹਨੂੰ ਉਸ ਕੰਟਰੀ ਨੂੰ ਕਹਿ ਤਾ। ਇਸ ਕਰਕੇ ਆਪਣੇ Canada ਤੇ ਵੀ ਇਫੈਕਟ ਹੈ ਵਾ, ਸ਼ੁਰੂ ਸ਼ੁਰੂ 'ਚ ਇਫੈਕਟ ਹੈ, ਹੁਣ ਵੀ ਇਫੈਕਟ ਹੈ। ਉਹਦੇ ਨਾਲ ਅਨਸਰਟਨਟੀ ਤਾਂ ਰਹੇਗੀ ਰਹੇਗੀ ਜਿੰਨੀ ਦੇਰ ਤੱਕ ਕੋਈ ਸਟੇਬਿਲਿਟੀ ਨਹੀਂ ਆਈ। ਸਟੇਬਿਲਿਟੀ ਮਤਲਬ ਕਿ ਕਿਸੇ ਵੀ ਤਰੀਕੇ ਦੀ ਜੌਬਸ ਹੈ ਜਾਂ ਕਿਸੇ ਤਰੀਕੇ ਦੀ ਇੰਡਸਟਰੀ, ਅਗਰ ਉਹਨਾਂ ਨੂੰ ਪਤਾ ਨਹੀਂ ਐਗਜ਼ੈਕਟਲੀ ਵੀ ਅੱਜ ਸਾਨੂੰ ਇਹਦੀ ਕਾਸਟ ਕੀ ਪੈਣੀ, ਜਿਹੜੀ ਫਿਕਸਡ ਕਾਸਟ ਨੂੰ ਆਪਾਂ ਕਹਿ ਦਿੰਦੇ ਹਾਂ ਆਮ ਤੌਰ ਤੇ, ਇੰਟਰਸਟ ਹੈ, ਫਿਕਸ ਕਾਸਟ ਉਹਨਾਂ ਦਾ, ਜੋ ਵੀ ਕੋਈ ਲੋਨ ਲੈਂਦੇ ਨੇ, ਲੋਨ ਲੈ ਕੇ ਜਿਹੜਾ ਕੰਮ ਕਰਦੇ ਨੇ, ਉਹ ਕਾਸਟ ਕਿੰਨੀ ਪੈਣੀ, ਕਿਉਂਕਿ ਉਹ ਚੇਂਜ ਚੇਂਜ ਹੁੰਦੀ ਰਹਿੰਦੀ ਹੈਗੀ ਹੈ ਤੇ ਉਹਦੇ ਨਾਲ ਅਨਸਰਟਨਟੀ ਰਹੇਗੀ ਰਹੇਗੀ, ਇਕਨੋਮੀ ਦੇ ਵਿੱਚ ਅਨਸਰਟਨਟੀ ਰਹੇਗੀ। ਪਰ ਹਾਲੇ ਇੰਨਾ ਇਫੈਕਟ ਨਹੀਂ, ਇਫੈਕਟ ਤਾਂ ਹੈਗਾ ਜੇ ਆਪਾਂ ਕਹੀਏ ਕਿ ਜਿਵੇਂ ਹਊਆ ਹੈ ਬਹੁਤ ਜ਼ਿਆਦਾ, ਪਰ Canada ਤੇ ਇੰਨਾ ਇਫੈਕਟ ਨਹੀਂ, ਕਿਉਂਕਿ Canada, ਮੈਕਸੀਕੋ ਐਂਡ US ਦੇ ਜਿਹੜਾ ਇਹਨਾਂ ਦਾ ਆਪਣਾ ਐਗਰੀਮੈਂਟ ਪਹਿਲਾਂ ਹੋਇਆ ਹੋਇਆ ਹੈਗਾ, ਕਿਊਮੂਲੇਟਿਵ ਐਗਰੀਮੈਂਟ ਹੋਇਆ, ਉਹਦੇ under most of the product ਇਹਨਾਂ ਦੇ ਹੈਗੇ ਨੇ, ਮੋਸਟ ਆਫ। ਠੀਕ ਹੈ, ਸਟੀਲ ਇੰਡਸਟਰੀ ਹੈਗੀ ਆ, ਆਟੋ ਸਟੀਲ ਇੰਡਸਟਰੀ ਹੈ, ਕਾਪਰ ਤੇ ਟੈਰਿਫ ਵਧਾਏ ਨੇ, ਪਰ ਇਹ ਕਿ ਕਾਪਰ ਦੀ ਜਿਹੜੀ ਜਿੰਨੀ ਕੁ ਆਯਾਤ ਜਾਂਦੀ ਹੈ, ਸਾਡੇ ਵੱਲੋਂ ਜਾਂਦੀ ਹੈ, ਉਹਦੇ ਪੈਰਲਲ ਦੂਜੇ ਹੋਰ ਟੈਰਿਫ ਦਾ ਜ਼ਿਆਦਾ ਇਫੈਕਟ ਨਹੀਂ ਹੈ। ਜ਼ਰੂਰ ਇਫੈਕਟ, ਇਹ ਨਹੀਂ ਕਹਾਂਗਾ ਨਹੀਂ ਹੈਗਾ, ਪਰ ਸਾਡੇ ਤੋਂ ਜ਼ਿਆਦਾ US ਦੇ ਵਿੱਚ ਇਫੈਕਟ ਹੈਗਾ, ਕਿਉਂਕਿ ਉਹਨਾਂ ਨੂੰ ਚੀਜ਼ ਕਾਸਟਲੀ ਮਿਲਦੀ ਹੈ ਦੀ। ਉਹ ਹੁਣ US ਤਕਰੀਬਨ ਟਰਾਈ ਕਰ ਰਿਹਾ ਕਿ ਬਾਕੀ ਕੰਟਰੀਆਂ ਦੇ ਟੈਰਿਫ ਦਾ ਡਰਾਵਾ ਦੇ ਕੇ, ਬੇਸਿਕਲੀ ਡਰਾਵਾ ਹੀ ਹੈਗਾ, ਡਰਾਵਾ ਦੇ ਕੇ ਤਾਂ ਉਹਨਾਂ ਕੋਲੋਂ ਮੈਂ ਚੀਜ਼ਾਂ ਜਾਂ ਮਿਨਰਲਸ ਜਾਂ ਕਾਪਰਸ, ਉਹ ਜਿਹੜੀ ਸਸਤੀ ਚੀਜ਼ਾਂ ਲੈ ਲਿੱਤੀਆਂ ਜਾਣ, ਜਿਹੜਾ ਕਿ ਆਪਾਂ ਨੂੰ america ਨੂੰ ਫਾਇਦਾ ਹੋਵੇਗਾ। ਠੀਕ ਹੈ, it is there, ਉਹਨਾਂ ਦੀ ਕੰਟਰੀ ਹੈ, ਉਹ ਆਪਣੇ ਹਿਸਾਬ ਨਾਲ ਕਰਦੇ ਨੇ, ਪਰ ਹਾਲੇ ਇਫੈਕਟ ਹੈ ਜ਼ਰੂਰ ਔਰ ਅਨਸਰਟਨੀ ਹੈ।
ਹੋ ਜਾਏਗੀ ਹੌਲੀ ਹੌਲੀ ਠੀਕ, ਐਂਡ ਦੇ ਸਟਿਲ ਡੂਇੰਗ। ਇਹ ਹੈ ਕਿ ਇਹਨਾਂ ਦੀ ਪਹਿਲੀ 1 ਅਗਸਤ ਦੀ ਜਿਹੜੀ ਮੀਟਿੰਗ ਸੀਗੀ, 1 ਅਗਸਤ ਤੱਕ ਕਰਨਾ, ਕਿਉਂਕਿ ਇਹ 'ਚ ਬਹੁਤ ਕੁਝ ਚੀਜ਼ਾਂ ਨੇ। ਆਪਾਂ ਨੂੰ ਲੱਗਦਾ ਵੀ ਇਹ ਇੱਕ ਇੱਕ ਮਿੰਟ ਦਾ ਕੰਮ ਹੈ ਜਾਂ ਇੱਕ ਮਹੀਨੇ ਦਾ ਕੰਮ ਹੈ, ਨਹੀਂ, ਕੋਈ ਕਾਫੀ ਚੀਜ਼ਾਂ ਇਹਨਾਂ ਨੇ ਡਿਸਕਸ ਕਰਨੀਆਂ, ਕਾਫੀ ਚੀਜ਼ਾਂ ਦੇ ਟੈਰਿਫ ਸੀਗੇ ਨੇ। ਇਸ ਕਰਕੇ ਟਾਈਮ ਲੱਗੇਗਾ, ਮੇਬੀ ਹੋਰ 2 ਜਾਂ 2 ਵੀਕ, ਜਿੰਨੀ ਦੇਰ ਤੱਕ ਇਹਨਾਂ ਦੀ ਪ੍ਰੋਪਰ ਡੀਲ ਨਹੀਂ ਹੁੰਦੀ, ਕਿਉਂਕਿ ਹੁਣ ਡੀਲ ਵੀ ਅਗਰ ਕਰਨਗੇ ਤਾਂ ਨਹੀਂ ਕਰ ਸਕਦੇ ਨਾ ਕਿ ਵੀ ਜੋ ਕਹਿਣਗੇ ਉਦਾਂ ਹੀ ਕਰ ਲੈਣਗੇ। ਉਹਨਾਂ ਨੇ ਆਪਣੇ ਜਿਹੜੇ ਪ੍ਰਾਈਮ ਮਿਨਿਸਟਰ ਸਾਹਿਬ ਨੇ, ਕਾਰਨੀ ਸਾਹਿਬ, ਉਹਨਾਂ ਨੇ ਇਹ ਵੀ ਦੇਖਣਾ ਨਾ ਕੈਨੇਡੀਅਨ ਜਿਹੜੇ ਹੈਗੇ ਆ, ਉਹਨਾਂ ਨੂੰ ਕਿੱਥੇ ਫਾਇਦਾ ਹੋ ਰਿਹਾ, ਉਹਨਾਂ ਨੂੰ ਕਿੱਥੇ ਹੈਗਾ, ਉਹਨਾਂ ਨੂੰ ਪ੍ਰੋਟੈਕਟ ਕਰਨਾ ਜ਼ਰੂਰੀ ਹੈ। ਤਾਂ ਥੋੜਾ ਇੱਕ ਇਕਨੋਮੀ ਚ ਅਨਸਰਟਨਟੀ ਹੈਗੀ ਹੈ, ਉਸੇ ਕਰਕੇ ਇੰਟਰਸਟ ਰੇਟ ਨਹੀਂ ਦੋ ਵਾਰੀ ਜੋ ਇਨਕਰੀਜ਼ ਕੀਤੇ, ਉੱਥੇ ਹੀ ਰੱਖੇ, ਸਟੇਬਲ ਰੱਖਿਆ, ਨਾ ਵਧਾਏ ਨਾ ਘਟਾਏ। ਤਾਂ ਉਹ ਸਟੇਬਲ ਰੱਖਿਆ ਸਿਰਫ ਉਹੀ ਫੈਕਟਰ ਦੇਖਣ ਲਈ ਵੀ ਕਿੱਥੇ ਇਕਨੋਮੀ ਹੈਗੀ, ਉਹਦੇ ਹਿਸਾਬ ਨਾਲ ਹੈਗਾ। ਪਰ ਥੋੜਾ ਜਿਹਾ ਇਫੈਕਟ ਤਾਂ ਪਏਗਾ ਪਏਗਾ, ਇਹ ਕੋਈ ਹੈ ਨਹੀਂ ਸਕਦਾ ਵੀ ਨਾ ਪਵੇ, ਪਰ ਇੰਨਾ ਜਿੰਨਾ ਸੀਗਾ ਓਨਾ ਨਹੀਂ ਪਏਗਾ, ਇਹ ਪਏਗਾ ਜ਼ਰੂਰ।
ਓਕੇ, ਤੇ ਸਰ, ਇੰਟਰਸਟ ਰੇਟ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਹਫਤੇ ਹੀ ਜਿਹੜੀ ਬੈਂਕ ਆਫ Canada ਵੱਲੋਂ ਵਿਆਜ ਦਰਾਂ ਨੇ ਉੱਥੇ ਬਰਕਰਾਰ ਰੱਖੀਆਂ ਗਈਆਂ 2.75% ਤੇ ਇਨਫਲੇਸ਼ਨ ਰੇਟ ਦੀ ਗੱਲ ਕਰੀਏ ਤਾਂ ਇਸ ਸਮੇਂ 1.9% ਆ, ਤਾਂ ਇਹਦੇ ਉੱਤੇ ਤੁਹਾਡੇ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ?
ਹਾਂ, ਇਨਫਲੇਸ਼ਨ ਠੀਕ ਹੈ, 1.9 ਅੰਡਰ 2 ਉਹਨਾਂ ਨੇ ਕਹੀ ਹੋਈ ਸੀ, 2 ਦੇ ਥੱਲੇ ਹੈਗੇ ਆ। ਇੰਟਰਸਟ ਰੇਟ ਨਾ ਇਨਕਰੀਜ਼ ਕਰਨ ਦਾ, ਸੌਰੀ, ਡਿਕਰੀਜ਼ ਕਰਨ ਦਾ ਸਿਰਫ ਇਹੀ ਕੰਸਰਨ ਸੀਗਾ ਵੀ ਅਗਰ ਜਿਹੜੇ ਹੁਣ 1 ਅਗਸਤ ਤੋਂ ਬਾਅਦ ਜਿਹੜੇ 35% ਟੈਰਿਫ ਹੈ, ਪਹਿਲਾਂ 25 ਸੀਗੇ ਟੈਰਿਫ ਜਿਹੜੇ ਹੈਗੇ 35%, ਮਤਲਬ ਹਰ ਇੱਕ ਤੇ ਟੈਰਿਫ ਨਹੀਂ ਹੈ 35%। ਮੇਕ ਸ਼ੋਰ ਕਿ ਆਪਾਂ ਆਪਣੇ ਸਰੋਤਿਆਂ ਨੂੰ ਦੱਸ ਦਈਏ, ਜਿਹੜਾ 35% ਟੈਰਿਫ ਹੈ ਉਹ ਹਰ ਇੱਕ ਚੀਜ਼ ਤੇ ਨਹੀਂ ਲੱਗਾ। ਉਹ ਜਿਹੜੀਆਂ ਕੁਝ ਚੀਜ਼ਾਂ ਦਾ ਇਹਨਾਂ ਦੇ ਪਹਿਲੇ ਐਗਰੀਮੈਂਟ, ਜਿਹੜੇ ਐਗਰੀਮੈਂਟ ਹੋਏ ਹੈਗੇ ਆ, ਐਗਰੀਮੈਂਟ ਹੋਏ ਨੇ, ਉਹਨਾਂ ਤੋਂ ਛੱਡ ਕੇ ਜਿਹੜੀਆਂ ਬਾਕੀ ਦੀਆਂ ਚੀਜ਼ਾਂ ਉਹਨਾਂ ਤੇ ਆ, ਪਰ ਕੁਝ ਪਰਸੈਂਟੇਜ ਉਹਦੇ ਵਿੱਚ ਹੈਗਾ, ਕਿਉਂਕਿ ਹਾਲੇ ਉਹ ਐਗਰੀਮੈਂਟਸ ਇਹਨਾਂ ਦੇ ਅੱਗੇ ਰੀਨਿਊ ਹੋਣਗੇ, 2026 ਦੇ ਵਿੱਚ ਹੋਣੇ ਆ ਰੀਨਿਊ, ਉਦੋਂ ਤੱਕ ਕਾਫੀ ਚੀਜ਼ਾਂ ਵਿੱਚ ਹੋਰ ਵਿੱਚ ਐਡ ਹੋ ਜਾਣਗੀਆਂ। ਤਾਂ ਇਹ ਉਹਦੇ ਨਾਲ ਇੰਟਰਸਟ ਰੇਟ ਤਦ ਹੀ ਨਹੀਂ ਉਹਨਾਂ ਨੇ ਘਟਾਇਆ, ਕਿਉਂਕਿ ਹੋ ਸਕਦਾ ਕਿ ਜ਼ਿਆਦਾ ਇਫੈਕਟ ਪਵੇ ਇਕਨੋਮੀ ਤੇ, ਜ਼ਿਆਦਾ ਇਫੈਕਟ ਪਵੇ। ਕੱਲ੍ਹ ਨੂੰ ਅੱਜ ਘਟਾ ਦਿੱਤਾ ਜਾਵੇ, ਫਿਰ ਉਹਨੂੰ ਇਨਕਰੀਜ਼ ਕਰਨਾ ਥੋੜ੍ਹਾ ਡਿਫੀਕਲਟੀ ਹੋ ਜਾਂਦੀ ਹੈ ਤੇ ਫਿਰ ਉਹਨਾਂ ਨਾਲ ਮਾਰਕੀਟ ਦੇ ਵਿੱਚ ਜਿਹੜੀ ਹੈਗੀ ਆ ਉਹ ਨੈਗੇਟਿਵਿਟੀ ਥੋੜ੍ਹੀ ਆ ਜਾਂਦੀ ਹੈ। ਉਸ ਨੈਗੇਟਿਵਿਟੀ ਨੂੰ ਕੰਟਰੋਲ ਕਰਨ ਲਈ ਜਾਂ ਉਸ ਨੈਗੇਟਿਵਿਟੀ ਨੂੰ ਸਿਰਫ ਸਟੇਬਲ 'ਚ ਰੱਖਣ ਲਈ ਇਸ ਕਰਕੇ ਉਹ ਇੰਟਰਸਟ ਰੇਟ ਨਹੀਂ ਘਟਾਇਆ। ਚਾਂਸਸ ਸੀਗੇ ਥੋੜ੍ਹੇ ਜਿਹੇ ਇੰਟਰਸਟ ਘਟਾਉਣ ਦੇ 0.15, 0.25 ਬੇਸਿਸ, ਬਟ ਉਹਨਾਂ ਦੇ ਕਿਉਂਕਿ ਇਕਨੋਮਿਸਟ ਇੱਕ ਚੀਜ਼ ਨਹੀਂ ਦੇਖਦੇ, ਕਾਫੀ ਚੀਜ਼ਾਂ ਦੇਖ ਕੇ ਤਾਂ ਉਹਨਾਂ ਨੇ ਇੰਟਰਸਟ ਰੇਟ ਉੱਥੇ ਰੱਖਿਆ ਵੀ ਇਹ ਨਾ ਹੋਵੇ ਕਿ ਜ਼ਿਆਦਾ ਇੰਟਰਸਟ ਰੇਟ ਘਟਾ ਦਿੱਤੇ ਜਾਣ, ਇਨਫਲੇਸ਼ਨ ਹਾਈ ਹੋ ਜਾਏ, then ਫਿਰ ਉਹਨਾਂ ਨੂੰ ਡਿਕਰੀਜ਼ ਕਰਨੀ, ਕੰਟਰੋਲ ਕਰਨਾ ਥੋੜ੍ਹਾ ਡਿਫਿਕਲਟ ਹੋ ਜਾਂਦਾ ਹੈ।
ਜੀ, ਤੇ ਇਹਨਾਂ ਲਈ ਸਰ, ਇਹਦੇ ਆਪਣਾ ਜਿਹੜਾ ਅੱਜ ਦਾ ਟੌਪਿਕ ਹੈ ਇਨਵੈਸਟਮੈਂਟ, ਆਪਾਂ ਉਹਦੇ ਤੇ ਜ਼ਰੂਰ ਹੁਣ ਗੱਲ ਕਰਾਂਗੇ। ਤਾਂ ਇਨਵੈਸਟਮੈਂਟ ਹੈ ਜਿਹੜੀ, ਇਹ ਟਰਮ ਹੈ ਕੀ ਹੁੰਦੀ ਹੈ, ਪਹਿਲਾਂ ਮੈਂ ਚਾਹੂੰਗੀ ਇਸ ਦਰਸ਼ਕਾਂ ਦੇ ਨਾਲ ਰੂਬਰੂ ਕਰੀਏ।
ਦੇਖੋ, ਇਨਵੈਸਟਮੈਂਟ ਜਿਵੇਂ ਆਪਾਂ ਕਹਿੰਦੇ ਆ, ਮਤਲਬ ਕਿ ਤੁਸੀਂ ਕਿਸੇ ਚੀਜ਼ 'ਚ ਵੀ ਆਪਾਂ ਇਨਵੈਸਟਮੈਂਟ ਕਰ ਸਕਦੇ ਹਾਂ, ਕੋਈ ਵੀ ਇਨਵੈਸਟਮੈਂਟ ਬਹੁਤ ਤਰ੍ਹਾਂ ਦੀ ਹੁੰਦੀ ਹੈ। ਇਨਵੈਸਟਮੈਂਟ ਮੇਜਰ ਅਸੀਂ ਕਹਿ ਦਿੰਦੇ ਆ ਕਿ ਜਿਹੜੀ ਵੀ ਤੁਸੀਂ ਕੈਪੀਟਲ, ਜਿਹੜਾ ਵੀ ਕੋਈ ਕੈਪੀਟਲ, ਜਿਵੇਂ ਤੁਹਾਡਾ ਪ੍ਰਿੰਸੀਪਲ ਜਾਂ ਮੂਲ, ਉਹਨੂੰ ਜਿਹੜਾ ਤੁਸੀਂ ਕਿਤੇ ਵੀ ਉਹਨੂੰ ਯੂਜ਼ ਕਰਦੇ ਹੋ, ਉਹ 'ਤੇ ਜਿਹੜੀ ਤੁਹਾਨੂੰ ਇਨਕਮ ਅਰਨ ਹੁੰਦੀ ਹੈ, ਜਿਹੜਾ ਪ੍ਰੋਫਿਟ ਅਰਨ ਹੁੰਦਾ, that's called basically investments.
ਜੀ ਓਕੇ।
ਇਨਵੈਸਟਮੈਂਟਸ ਫਿਰ ਡਿਪੈਂਡ ਕਰਦਾ ਆਪਾਂ ਕਿਸ ਟਾਈਪ ਦੇ ਵਿੱਚ ਆਪਣਾ ਕਰਦੇ ਹਾਂ। ਇਨਵੈਸਟਮੈਂਟ ਵਿੱਚ ਇਕੁਇਟੀ ਵੀ ਮਾਰਕੀਟ ਸਾਡੀਆਂ ਆ ਜਾਂਦੀਆਂ ਨੇ, ਫਿਕਸਡ ਕੈਪੀਟਲਸ ਜਾਂ ਆ ਗਏ ਜਾਂ ਫਿਕਸਡ ਇਨਕਮ ਵੀ ਅਸੀਂ ਕਹਿ ਦਿੰਦੇ ਆ, ਜਾਂ ਬੌਂਡਸ ਦੇ ਵਿੱਚ ਵੀ ਉਹਦੇ ਤੁਸੀਂ ਕੈਸ਼, ਕੈਸ਼ ਇਕੁਇਵਲੈਂਟ ਹੁੰਦੀ ਆ। ਮੀਨਸ ਹਰ ਚੀਜ਼ ਜਿਹਦੇ ਤੇ ਤੁਸੀਂ ਦੇਖਦੇ ਹੋ ਕਿ ਮੈਂ ਉਹ ਪੂੰਜੀ ਨਿਵੇਸ਼, ਜਿਵੇਂ punjabi ਜਾਂ ਆਪਾਂ ਕਹਿੰਦੇ ਹਾਂ ਨਿਵੇਸ਼ ਕਰਕੇ ਉਹ ਤੋਂ ਜਿਹੜਾ ਪ੍ਰੋਫਿਟ ਬਣਦਾ, that's called investments. ਔਰ ਉਹਦੇ ਅੰਡਰ ਫਿਰ ਕਾਫੀ ਕੁਛ ਹੈਗਾ, ਕਾਫੀ ਲਾਰਜ ਸਬ ਸਬਜੈਕਟ ਹੈਗਾ। That's investment ਵਿੱਚ ਤੁਹਾਨੂੰ ਜਿਹੜਾ ਤੁਸੀਂ ਮੂਲ ਕੀਤਾ, ਮੂਲ ਦੇ ਉੱਤੋਂ ਤੁਹਾਨੂੰ ਕੀ ਰਿਟਰਨ ਬਣੀ ਜਾਂ ਉਹਦੇ ਤੋਂ ਕਿਹੜਾ ਤੁਸੀਂ ਪ੍ਰੋਫਿਟ ਬਣਾਇਆ after expense, that's called investment.
Okay, ਤੇ ਇਨਵੈਸਟਮੈਂਟ ਦੀਆਂ ਟਾਈਪਸ ਜੇਕਰ ਹੁੰਦੀਆਂ ਤਾਂ ਉਹ ਕਿੰਨੀਆਂ ਹੁੰਦੀਆਂ ਨੇ?
ਦੇਖੋ, ਯੂਜ਼ਲੀ ਕੀ ਇਨਵੈਸਟਮੈਂਟ ਨੂੰ ਦੇਖੋ ਬਹੁਤ ਤਰ੍ਹਾਂ ਦੀਆਂ ਨੇ। ਆਮ ਤੌਰ ਤੇ ਅਸੀਂ ਉਹਨਾਂ ਨੂੰ ਕੈਟੇਗਰਾਈਜ਼ ਕਰ ਲੈਂਦੇ ਹੁੰਦੇ ਹਾਂ ਕਿ ਇਕੁਇਟੀ ਮਾਰਕੀਟਸ ਹੋ ਗਈ। ਜਿਵੇਂ ਹੁਣ ਇਕੁਇਟੀ ਮਾਰਕੀਟ ਦਾ ਆਮ ਤੌਰ ਤੇ ਜੇ ਮੋਟੇ ਐਗਜ਼ਾਮਪਲ ਦੇਵਾਂ, ਜਿਵੇਂ ਸ਼ੇਅਰਸ ਹੋ ਗਏ, ਤੁਸੀਂ ਸ਼ੇਅਰਸ ਹੋ ਗਏ, ਪ੍ਰੈਫਰਡ ਸ਼ੇਅਰ ਜਾਂ ਕਾਮਨ ਸ਼ੇਅਰ ਜਾਂ ਸਟਾਕ ਮਾਰਕੀਟ, ਇਹ ਤੁਸੀਂ ਆਪਣਾ ਓਨਰਸ਼ਿਪ ਆਫ the company, ਤੁਸੀਂ ਜਿਹਦੇ ਵਿੱਚ ਤੁਸੀਂ ਇਸ ਕੰਪਨੀ 'ਚ ਇਨਵੈਸਟ ਕਰਦੇ ਹੋ, ਉਹਦੀ ਤੁਹਾਡੀ ਓਨਰਸ਼ਿਪ ਉਹ ਨਾਲ ਐਡ ਅਪ ਹੋ ਜਾਂਦੀ ਹੈਗੀ ਹੈ। ਦੈਟਸ ਤੁਸੀਂ ਸ਼ੇਅਰ ਲੈਂਦੇ ਹੋ, ਪਰਚੇਜ਼ ਕਰਦੇ ਹੋ, ਇਨਵੈਸਟਮੈਂਟਸ ਹੋ ਗਈ ਇੱਕ ਤਰੀਕੇ ਦੀ। ਦੂਸਰੀ ਅਗਰ ਅਸੀਂ ਆਪਾਂ ਕਰ ਲਈਏ ਗੱਲ ਇਹਦੇ ਵਿੱਚ ਹੀ ਫਿਕਸਡ ਇਨਕਮ, ਜਿਹੜੀ ਫਿਕਸਡ ਇਨਕਮ ਹੋ ਗਈ ਉਹ ਤੁਹਾਡੀ ਮਿਊਚੁਅਲ ਫੰਡਸ ਟਾਈਪਸ ਹੋ ਗਏ। ਜਾਂ ਮਿਊਚੁਅਲ ਫੰਡ ਦੇ ਵਿੱਚ ਤੁਸੀਂ ਅਗਰ ਕੋਈ ਵੀ ਆਪਣਾ ਇਨਵੈਸਟਮੈਂਟਸ ਕਰਦੇ ਹੈਗੇ ਹੋ, ਉਹਦੇ ਵਿੱਚ ਜਾਂ ਬੌਂਡਸ ਤੁਸੀਂ ਕਹ ਲਓ, ਉਹਦੇ ਵਿੱਚ ਬੌਂਡ ਦੇ ਵਿੱਚ investment, bonds basically fixed income ਹੈ, ਟ੍ਰੈਜ਼ਰੀ ਬਿਲਸ ਹੋ ਗਏ ਸਾਡੇ, ਇਹ ਫਿਕਸਡ ਇਨਕਮ ਹੋ ਗਈ। ਫਿਕਸਡ ਇਨਕਮ ਮਤਲਬ ਕਿ ਤੁਹਾਡੀ ਇਨਵੈਸਟਮੈਂਟਸ ਹੈਗੀ ਆ, ਉਹ 'ਚ ਤੁਹਾਨੂੰ ਥੋੜੀ ਰਿਟਰਨ ਮਿਲਦੀ ਹੈ ਪਰ ਥੋੜੀ ਮਿਲਦੀ ਹੈਗੀ ਇਨਵੈਸਟਮੈਂਟ। ਐਦਾਂ ਹੀ ਤੁਹਾਡੀ cash investment, cash equivalent, cash ਆਪਾਂ ਉਹਨਾਂ ਨੂੰ ਮੋਸਟਲੀ ਕਹਿ ਦਿੰਦੇ ਆ ਕਿ ਜਿਵੇਂ ਤੁਸੀਂ ਬੈਂਕ 'ਚ ਅਕਾਊਂਟ ਖੋਲ੍ਹਿਆ, GIC ਦੇ ਵਿੱਚ ਖੋਲ੍ਹਿਆ, ETF ਕਰਦੇ ਹੋ, these kind of investment. ਇਹ ਤਾਂ ਹੈਗੇ ਆਪਣੀਆਂ ਲਾਈਕ ਅਗਰ ਆਪਾਂ ਸਟਾਕਸ, ਮਿਊਚੁਅਲ ਫੰਡ ਇਨਵੈਸਟਮੈਂਟ ਕਰਦੇ। ਹੁਣ ਇਸ ਤੋਂ ਸਿਵਾਏ ਅਗਰ ਤੁਸੀਂ ਗੱਲ ਕਰੋ, ਰੀਅਲ ਸਟੇਟ ਵੀ ਆਪਣੀ ਇਨਵੈਸਟਮੈਂਟਸ ਹੋ ਗਈ। ਤੁਸੀਂ ਕਿਸੇ ਬਿਜ਼ਨਸ ਇਨਵੈਸਟਮੈਂਟ ਕਰਦੇ ਹੋ, ਜਿਵੇਂ AI 'ਚ ਤੁਸੀਂ ਇਨਵੈਸਟਮੈਂਟ ਕਰਦੇ ਹੋ, ਇਸ ਇਹ ਆਲ ਕਾਈਂਡ ਆਫ ਇਨਵੈਸਟਮੈਂਟ ਤੁਸੀਂ ਡਿਫਰੈਂਟ ਡਿਫਰੈਂਟ ਡਿਪੈਂਡ ਕਰਦਾ ਕਲਾਇੰਟ ਦਾ ਪੋਰਟਫੋਲੀਓ, ਕਲਾਇੰਟ ਕੀ ਚਾਹੁੰਦਾ, ਕਿਸ ਟਾਈਪ ਦਾ, ਡਿਫਰੈਂਟ ਡਿਫਰੈਂਟ ਇਨਵੈਸਟਮੈਂਟ ਉਹਦੇ ਹਿਸਾਬ ਨਾਲ ਕੀਤੀ ਜਾ ਸਕਦੀ।
ਓਕੇ, ਤੇ ਕਲਾਇੰਟ ਦੀ ਜਿਹੜੀ ਇਨਕਮ ਹੈ ਉਹਦੇ ਤੇ ਵੀ ਡਿਪੈਂਡ ਕਰਦੀ ਹੈ ਕਿ ਇਨਵੈਸਟਮੈਂਟ ਕਿਸ ਤਰ੍ਹਾਂ ਦੀ ਹੋਵੇਗੀ?
100% ਕਲਾਇੰਟ ਦੇ ਇਨਕਮ ਦੇ ਉੱਤੇ ਡਿਪੈਂਡ ਕਰਦਾ, ਕਿਉਂਕਿ ਦੇਖੋ ਇਨਕਮ ਹੋਏਗੀ, ਇਨਕਮ ਉਹ ਆਪਾਂ ਮੂਲ ਜਿਹਨੂੰ ਕੈਪੀਟਲ ਆਪਾਂ ਕਹਿ ਦਿੰਦੇ ਆ, ਜਿਹੜੀ ਸੇਵਿੰਗ ਹੈ, ਉਹ ਅਗਰ ਇਨਵੈਸਟਮੈਂਟ ਕੀਤੀ ਜਾਏਗੀ ਤਾਂ ਉਹ ਤੋਂ ਇਨਕਮ, ਮੀਨਸ ਪੈਸੇ ਤੋਂ ਪੈਸਾ ਤਿਆਰ ਹੋਏਗਾ। That's basically investments ਹੋ ਗਈ, ਠੀਕ ਹੈ। ਇਨਕਮ ਦੇ ਨਾਲ ਹੀ ਰਿਲੇਟਡ ਹੈਗੀ ਹੈ, ਇਨਕਮ ਦੇ ਨਾਲ ਹੀ ਇਨਵੈਸਟਮੈਂਟ ਹੈ। ਉਹ ਫਿਰ ਡਿਪੈਂਡ ਕਰਦਾ, ਪਰਸੈਂਟੇਜ ਕਰਦਾ ਵੀ ਅਸੀਂ ਕਿੰਨੀ ਇਨਵੈਸਟਮੈਂਟ ਕਰਨਾ ਚਾਹੀਏ ਜਾਂ ਕਿੰਨੀ ਰੀਜ਼ਨੇਬਲ ਹੈਗੀ ਹੈ, ਤਾਂ ਉਹਦੇ ਹਿਸਾਬ ਨਾਲ ਵੀ ਕਿੰਨਾ ਕੁ ਤੁਸੀਂ ਸੋਚਦੇ ਹੋ ਵੀ ਇਨਵੈਸਟਮੈਂਟ ਕੀਤਾ ਜਾਵੇ। ਹਾਂ, ਅਗਰ ਇਨਕਮ ਅਸੀਂ ਆਮ ਤੌਰ ਤੇ ਯੂਜ਼ਲੀ ਕਹਿੰਦੇ ਹੁੰਦੇ ਆ ਕਿ ਜਿਹੜੀ ਤੁਹਾਡੀ ਇਨਕਮ ਹੈਗੀ ਆ ਉਹਦੇ ਤੋਂ ਪਹਿਲਾਂ ਤੁਸੀਂ ਆਪਣੇ ਸੇਵਿੰਗ ਕੱਢ ਲਓ ਉਹਦੇ ਵਿੱਚੋਂ। ਸੇਵਿੰਗ ਦਾ ਮਤਲਬ ਕਹਿਣ ਦਾ ਕਿ ਤੁਹਾਡਾ ਅਸੀਂ ਕਿਹਾ ਐਮਰਜੈਂਸੀ ਫੰਡਸ ਨੂੰ ਕਹਿੰਦੇ ਆ, ਤੁਹਾਡੇ ਕੋਲ 6 ਮਹੀਨੇ ਦਾ ਫੰਡਸ ਹੋਣੇ ਚਾਹੀਦੇ ਹੈਗੇ ਨੇ। ਉਸ ਤੋਂ ਬਾਅਦ ਜਿਹੜਾ ਕਿ ਤੁਹਾਡੇ ਕੋਲ ਪੈਸੇ ਬਚਦੇ ਆ, ਉਹਦੇ ਵਿੱਚ ਫਿਰ ਤੁਸੀਂ ਅੱਗੇ ਇਨਵੈਸਟ, ਤੁਹਾਡੀ ਇਨਕਮ ਦਾ 10 ਤੋਂ 20 ਜਾਂ 30%। ਇਹ ਨਹੀਂ, ਇਹ ਕੋਈ ਫਿਗਰ ਪੂਰੀ ਫਿਕਸ ਨਹੀਂ ਹੈ ਕਿ 10 ਜਾਂ 30 ਕਰਨਾ, ਡਿਪੈਂਡ ਉਹਨਾਂ ਕੋਲ ਕਿੰਨਾ ਉਹ ਐਕਸਪੈਂਸ ਤੋਂ ਬਾਅਦ, ਐਮਰਜੈਂਸੀ ਫੰਡ ਤੋਂ ਬਾਅਦ, ਸੇਵਿੰਗ ਤੋਂ ਬਾਅਦ ਕਿੰਨਾ ਇਨਵੈਸਟਮੈਂਟ ਕਰ ਸਕਦੇ ਆ। ਪਰ ਇਹਦੇ ਚ ਮੇਕ ਸ਼ੋਰ ਹਮੇਸ਼ਾ ਹੀ ਇਨਵੈਸਟਮੈਂਟ ਜਿਹੜੀ ਤੁਸੀਂ ਅਗਰ ਸੋਚਦੇ ਹੋ ਕਰਨਾ, ਇਹ ਸ਼ਾਰਟ ਟਰਮ ਇਨਵੈਸਟਮੈਂਟ ਨਹੀਂ ਹੁੰਦੀ, ਇਹ ਆਮ ਤੌਰ ਤੇ ਲੌਂਗ ਟਰਮ ਹੁੰਦੀ ਹੈ। ਮਤਲਬ ਅਸੀਂ ਕਹਿੰਦੇ ਹੁੰਦੇ ਹਾਂ ਕਿ ਤੁਸੀਂ ਉਸ ਹਿਸਾਬ ਨਾਲ ਇਨਵੈਸਟਮੈਂਟ ਕਰੋ ਕਿ ਜੇ ਤੁਸੀਂ ਸਪੋਜ਼ ਕਰੋ $100 ਅਰਨ ਕਰਦੇ ਹੋ ਤੇ ਤੁਹਾਡੇ ਕੋਲ $20 ਆਫਟਰ ਬਚ ਕੇ ਸਾਰਿਆਂ ਤੋਂ ਬਾਅਦ ਵੀ, ਅਗਰ ਉਹ ਤੁਹਾਨੂੰ $20 ਜਿਹੜੇ ਹੈਗੇ ਆ ਉਹ ਤੁਹਾਨੂੰ ਫਿਊਚਰ 'ਚ ਨਹੀਂ ਚਾਹੀਦੇ, ਫਿਊਚਰ ਮਤਲਬ ਅਗਲੇ 5 ਸਾਲਾਂ, 4 ਸਾਲ 'ਚ ਨਹੀਂ ਚਾਹੀਦੇ, ਜੇ ਮੰਨ ਲੈਂਦੇ ਕੋਈ $20 ਤੁਹਾਨੂੰ 6 ਮਹੀਨੇ ਬਾਅਦ ਚਾਹੀਦੇ, ਫਿਰ ਉਹ ਤੁਸੀਂ ਇਨਵੈਸਟਮੈਂਟ 'ਚ ਨਹੀਂ ਪਾਉਣਾ, ਕੋਈ ਇਨਵੈਸਟਮੈਂਟ ਨਹੀਂ ਕਰਨੀ। ਇਸ ਲੌਂਗ ਟਰਮ ਦੇ ਵਿੱਚ ਹੁੰਦਾ ਕਿ ਉਹ ਪੈਸਾ ਤੁਸੀਂ ਇਨਵੈਸਟ ਕਰਨਾ ਜਿਹਦੇ ਤੁਹਾਨੂੰ ਆਸ ਹੈਗੀ ਵੀ ਹਾਲੇ ਇਹਦੇ ਤੋਂ ਸਿਵਾਏ ਅਗਰ ਮੇਰੀ ਪੋਰਟਫੋਲੀਓ ਇਸ ਕਰਕੇ ਵਰਡ ਯੂਜ਼ ਕਰਦੇ ਹਾਂ ਕਿਉਂਕਿ ਉਹਦੇ 'ਚ ਅਸੀਂ ਡਿਫਰੈਂਟ ਡਿਫਰੈਂਟ ਇਨਵੈਸਟਮੈਂਟ ਕਰਦੇ ਹਾਂ, ਲਾਈਕ ਬੌਂਡਸ ਦੀ ਕਰਦੀ, ਸਟਾਕਸ ਦੀ ਕਰਦੀ, ਕੁਝ ਸੇਵ ਕਰ ਲਈ। ਤਾਂ ਅਗਰ ਤੁਹਾਨੂੰ ਪਤਾ ਕਿ ਉਹ ਤੋਂ ਸਿਵਾਏ ਅਗਰ ਤੁਹਾਨੂੰ ਕੋਈ ਲੋੜ ਪੈਂਦੀ ਹੈਗੀ ਹੈ, ਫੰਡਸ ਦੀ ਲੋੜ ਪੈਂਦੀ ਹੈ, ਅਗਰ ਉਹ ਤੁਸੀਂ ਨਾ ਵੀ ਕਢਾਓਗੇ ਤਾਂ ਵੀ ਤੁਹਾਡਾ ਕੰਮ ਚੱਲ ਸਕਦਾ ਹੈ ਜਾਂ ਤੁਸੀਂ ਆਪਣੀ ਡੇ ਟੂ ਡੇ ਐਕਟੀਵਿਟੀ the, day to day expense ਦਾ ਜਾਂ ਫੈਮਿਲੀ ਫੂਡ ਕਰ ਸਕਦੇ ਹੋ। ਇਹ ਮੇਨ ਹੁੰਦਾ ਵੀ ਇਨਕਮ ਐਂਡ ਪਲੱਸ ਕਿੰਨਾ ਤੁਸੀਂ ਉਸ ਹਿਸਾਬ ਨਾਲ ਕਰਦੇ ਹੋ।
ਤੇ ਸਰ, ਜਿਵੇਂ ਤੁਸੀਂ ਸੇਵਿੰਗਸ ਦੀ ਗੱਲ ਕੀਤੀ, ਤਾਂ ਸੇਵਿੰਗ ਤੇ ਇਨਵੈਸਟਮੈਂਟ ਦੇ ਜੇਕਰ ਡਿਫਰੈਂਸ ਦੀ ਗੱਲ ਕਰੀਏ ਤਾਂ ਸੇਵਿੰਗ ਜਿਹੜੀ ਹੈ ਉਹ ਸ਼ਾਰਟ ਟਰਮ ਲਈ ਕਹਿ ਸਕਦੇ ਹਾਂ, ਇਨਵੈਸਟਮੈਂਟ ਲੌਂਗ ਟਰਮ ਲਈ ਹੁੰਦੀ ਹੈ।
ਹਾਂਜੀ, ਸੇਵਿੰਗ ਹਮੇਸ਼ਾ ਸ਼ਾਰਟ ਟਰਮ ਹੁੰਦੀ ਹੈ। ਸ਼ਾਰਟ ਟਰਮ ਮਤਲਬ ਕਿ ਜੇ ਤੁਸੀਂ 6 ਮੰਥ ਵਾਸਤੇ, ਜਿਵੇਂ ਮੈਂ ਵਰਡ ਯੂਜ਼ ਕੀਤਾ emergency fund, emergency fund mean ਕਿ ਆਪਣੀ ਡੇ ਟੂ ਡੇ ਐਕਟੀਵਿਟੀ ਚੱਲ ਰਹੀ ਹੈ, ਸਭ ਦੀ ਜੌਬ ਚੱਲ ਰਹੀ ਹੈ, ਅਚਾਨਕ ਆਪਾਂ ਨੂੰ ਕੋਈ ਐਮਰਜੈਂਸੀ ਆ ਜਾਂਦੀ ਹੈ, something happen in the family or something, ਤੁਹਾਨੂੰ ਕਿਤੇ ਜਾਣਾ ਪੈ ਗਿਆ, ਉਹ ਤੁਹਾਨੂੰ ਪੈਸੇ ਦੀ ਲੋੜ ਪੈ ਗਈ ਔਰ ਜਾਂ ਤੁਹਾਡੀ ਜੌਬ ਚਲੇ ਗਈ ਜਾਂ ਸਮਥਿੰਗ, ਜਿਵੇਂ ਹੁਣ ਟੈਰਿਫ ਕਰਕੇ ਆਪਾਂ ਗੱਲ ਕਰੀਏ ਜਾਂ ਇੰਟਰਸਟ ਰੇਟ ਅਪ ਹੋ ਗਏ ਸੀ ਉਹਦਾ ਮਾਰਕੀਟ, ਉਹਦੇ ਕਰਕੇ ਤੁਹਾਡੀ ਮਾਰਗੇਜਸ, ਅਗਰ ਫਿਕਸ ਮਾਰਗੇਜ ਹੈ that's good, ਅਗਰ ਤੁਹਾਡੀ ਵੇਰੀਏਬਲ ਆ ਮਾਰਗੇਜ ਉੱਪਰ ਚੱਲ ਗਈ, that's means ਤੁਸੀਂ ਫੰਡ ਯੂਜ਼ ਕਰ ਸਕਦੇ ਹੋ। ਔਰ ਉਹ ਸ਼ਾਰਟ ਟਰਮ ਹੁੰਦਾ। ਸ਼ਾਰਟ ਟਰਮ ਮੀਨਸ ਤੁਸੀਂ ਉਹਨੂੰ ਅਸੀਂ ਆਮ ਤੌਰ ਤੇ ਕਹਿੰਦੇ ਹਾਂ ਤੁਸੀਂ ਬੈਂਕ 'ਚ ਸੇਵ ਕਰ ਦਿਓ, ਬੈਂਕ ਦਾ ਸੇਵਿੰਗ ਅਕਾਊਂਟ ਕਰ ਲਓ ਜਾਂ ਜਿੱਥੇ ਤੁਹਾਨੂੰ ਲੋ ਸੇਫ ਹੋਣ ਪਰ ਇੰਟਰਸਟ ਬਿਲਕੁਲ ਲੋ ਹੋਵੇ, ਬੇਸ਼ੱਕ ਕੋਈ ਫਰਕ ਨਹੀਂ ਪੈਂਦਾ, ਅੱਧਾ ਪਰਸੈਂਟ ਹੈ, 1% ਹੈ, ਕਿਉਂਕਿ ਪਰ ਇਹ ਹੈ ਕਿ ਤੁਹਾਨੂੰ ਜਦੋਂ ਉਹ ਫੰਡ ਦੀ ਲੋੜ ਪਵੇ ਤੁਸੀਂ ਕਢਾ ਸਕੋ। That's your saving after your expense, ਇਹ ਤੁਹਾਡੇ ਖਰਚਿਆਂ ਤੋਂ ਬਾਅਦ। ਇਨਵੈਸਟਮੈਂਟ ਹੈ, ਜਿਵੇਂ ਮੈਂ ਹੁਣੀ 2 ਮਿੰਟ ਪਹਿਲਾਂ ਕਹਿ ਕੇ ਹਟਿਆ, investment is a long term thing. Right, ਇਹ ਸ਼ਾਰਟ ਟਰਮ ਨਹੀਂ ਹੁੰਦੀ ਔਰ ਲੌਂਗ ਟਰਮ ਵਿੱਚ ਹੀ ਤੁਹਾਡਾ ਪੈਸਾ ਤੁਹਾਡਾ ਬਣੇਗਾ। ਔਰ ਉਹਦੇ ਵਿੱਚ ਲੌਂਗ ਟਰਮ ਤੁਸੀਂ ਕਿੰਨੀ ਅਫੋਰਡੇਬਿਲਟੀ ਹੈ ਨੰਬਰ 1, ਕਿੰਨਾ ਕੁ ਤੁਸੀਂ ਰਿਸਕ ਟੋਲਰੈਂਸ ਕਰ ਸਕਦੇ ਹੋ ਵੀ ਜੇ ਕਈ ਵਾਰ ਕੀ ਹੁੰਦਾ ਹੈ, ਕਿ ਸਾਨੂੰ ਕਈ ਵਾਰੀ ਫੋਨ ਆਉਂਦੇ ਆ ਕਿ ਅਸੀਂ ਇਨਵੈਸਟਮੈਂਟ ਉਹਨਾਂ ਦੀ ਸਾਡੇ ਕਲਾਇੰਟਸ ਦੀ ਕੀਤੀ ਹੁੰਦੀ ਹੈ, ਤਾਂ ਜਦੋਂ ਸਟੇਟਮੈਂਟ ਆਉਂਦੀ ਹੈ, ਕਈ ਵਾਰੀ ਉਹਨਾਂ ਨੇ ਜਿਹੜੇ ਪੈਸੇ ਪਾਏ ਉਸ ਤੋਂ ਵੀ 10-20% ਥੱਲੇ ਹੋਏ ਹੁੰਦੇ ਆ। ਤੇ ਅਗਰ ਤੁਹਾਨੂੰ ਉਸ ਟਾਈਪ ਦੇ ਵਿੱਚ ਦੇਖਦੇ ਹੋ ਕਿ ਇਸ ਚੀਜ਼ ਤੋਂ ਬਾਅਦ ਤੁਹਾਨੂੰ ਫੰਡ ਥੱਲੇ ਹੋਣ ਤੋਂ ਬਾਅਦ ਤੁਹਾਨੂੰ ਨੀਂਦ ਆ ਸਕਦੀ ਹੈ, ਤਾਂ ਤੁਸੀਂ ਇਨਵੈਸਟਮੈਂਟ ਕਰੋ। ਜੇ ਤੁਸੀਂ ਸੋਚਦੇ ਹੋ ਵੀ ਨਹੀਂ, ਇਹ ਮੇਰੇ ਥੱਲੇ ਚਲੇ ਗਏ ਤਾਂ ਮੈਨੂੰ ਪ੍ਰੋਬਲਮ ਹੋ ਜਾਏਗੀ, ਇਹ ਉਹ ਚੀਜ਼ ਨਹੀਂ ਹੈ। ਇਹ ਲੌਂਗ ਟਰਮ ਤੁਹਾਨੂੰ ਜ਼ਰੂਰ ਹਮੇਸ਼ਾ ਬਣਦਾ। ਜੇ ਤੋਂ ਤੁਸੀਂ 50 ਸਾਲ ਹਿਸਟਰੀ ਪਹਿਲਾਂ ਚੱਕ ਲਓ, 100 ਸਾਲ ਹਿਸਟਰੀ, ਉਦੋਂ ਸਟਾਕਸ ਡਾਊ ਜੋਨਸ ਕਿੱਥੇ ਸੀ, ਅੱਜ ਕਿੱਥੇ। ਇਹ ਟੇਕ ਏ ਟਾਈਮ, ਪਰ ਬਣ ਜਾਂਦੀ ਹੈ ਮਨੀ।
ਬਿਲਕੁਲ। ਤੇ ਸਰ, ਜਿਵੇਂ ਕਿ ਕਈ ਲੋਕ ਗੋਲਡ ਦੇ ਵਿੱਚ ਵੀ ਇਨਵੈਸਟ ਕਰਨਾ ਚਾਹੁੰਦੇ ਆ, ਤਾਂ ਕੀ ਗੋਲਡ 'ਚ ਜਿਹੜੇ ਇਨਵੈਸਟ ਕਰਦੇ ਆ ਉਹ ਵੀ ਵਧੀਆ ਓਪਰਚੁਨਿਟੀ ਹੁੰਦੀ ਹੈ?
ਹਾਂਜੀ, ਇਹ ਗੋਲਡ ਵੀ ਸਾਡੀ ਗੋਲਡ ਦੇ ਵਿੱਚ ਮੈਂ ਇਹ ਇਨਵੈਸਟਮੈਂਟ ਨੂੰ ਅਸੀਂ ਕਮੋਡਿਟੀ ਕਹਿ ਦਿੰਦੇ ਆ। ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਡਿਫਰੈਂਟ ਆ ਜਾਂਦੀਆਂ। ਗੋਲਡਸ ਹੋ ਗਿਆ, ਮੈਟਲਸ, ਗੋਲਡ, ਸਿਲਵਰਸ, ਇਹ ਤੁਹਾਡੇ ਮੈਟਲਸ ਆ ਗਏ। ਹੁਣ ਇਹਦੇ ਵਿੱਚ ਤੁਸੀਂ ਅਗਰ ਇਨਵੈਸਟਮੈਂਟ ਕਰਦੇ ਹੋ, ਡਿਪੈਂਡ ਹੈ ਕਿ ਤੁਸੀਂ ਗੋਲਡ ਬਾਏ ਕਰ ਲੈਂਦੇ ਹੋ। ਹੁਣ ਗੋਲਡ ਬਾਏ ਕਰ ਲੈਂਦੇ ਹੋ, 10 ਸਾਲ ਪਿਆ ਰਹਿ ਗਿਆ, ਤੁਸੀਂ ਕਿੰਨੇ ਦਾ, ਅੱਜ ਤੋਂ 10 ਸਾਲ ਪਹਿਲਾਂ ਉਹਦੀ ਗੋਲਡ ਦੀ ਪ੍ਰਾਈਸ ਉਹ ਸੀ, ਹੁਣ ਥੋੜ੍ਹੀ ਆ, ਥੋੜਾ 1000, 2000 ਡਾਲਰ ਬਣਿਆ, ਪਰ ਡਿਪੈਂਡ ਤੁਸੀਂ ਕਿੰਨਾ ਬਾਏ ਕਰ ਲੈਂਦੇ। ਹੁਣ ਜੇ ਸਪੋਜ਼ ਕਰੋ ਤੁਸੀਂ ਇੱਕ ਬਿਸਕੁਟ ਬਾਏ ਕੀਤਾ ਜਾਂ ਦੋ ਕੀਤੇ ਆ, ਉਹਨਾਂ ਨਾਲ is not much making money. Gold ਤੁਸੀਂ ਐਜ਼ ਅ ਫਿਜ਼ੀਕਲ ਬਾਏ ਕਰਕੇ ਰੱਖ ਸਕਦੇ ਹੋ ਤੇ ਲੌਂਗ ਟਰਮ ਵਾਸਤੇ ਉਹਨੂੰ ਵੇਚ ਸਕਦੇ। ਹਾਂ, ਇਹ ਹੈਗਾ ਕਿ ਗੋਲਡ ਤੁਹਾਡਾ ਰਾਈਟ ਅਵੇ ਕੈਸ਼ੇਬਲ ਹੈ, ਕੈਪੀਟਲ ਹੈ, ਕੈਸ਼ੇਬਲ ਹੈ, ਤੁਸੀਂ ਉਹਨੂੰ ਕੈਸ਼ ਕਰਦੇ ਹੋ। ਤੇ ਇਸ ਤਰ੍ਹਾਂ ਹੀ ਤੁਸੀਂ ਗੋਲਡ ਦੇ ਜਿਹੜੇ ਸਟਾਕਸ ਦੇ ਵਿੱਚ ਵੀ, ਤੁਸੀਂ ਗੋਲਡ ਸਟਾਕਸ ਹੁੰਦੇ ਆ, ਉਹ ਸਟਾਕ ਵਿੱਚ ਵੀ ਤੁਸੀਂ ਬਾਏ ਕੀਤੇ ਜਾ ਸਕਦੇ ਆ, ਉਹ ਵੀ ਕੈਸ਼ੇਬਲ ਹੈ। ਉਹ ਫਿਰ ਤੁਹਾਡੇ ਜਦੋਂ ਸਟਾਕ ਉੱਪਰ ਗਿਆ, ਤੁਸੀਂ ਇਹਨੂੰ ਆਪਾਂ ਡੇ ਟ੍ਰੇਡਿੰਗ ਕਹਿ ਦਿੰਦੇ ਆ, ਉਹਦੇ 'ਚ ਇਨਵੈਸਟਮੈਂਟ ਕਰ ਸਕਦੇ ਹੋ। ਸੇਮ ਲਾਈਕ ਐਗਰੀਕਲਚਰ ਦੇ ਵਿੱਚ ਅਸੀਂ ਕਹਿੰਦੇ ਆ, ਐਗਰੀਕਲਚਰ ਜਿਹੜਾ ਫੂਡ ਆਪਣਾ ਬਣਦਾ, ਜਿਵੇਂ ਤੁਹਾਡੇ ਆਪਣਾ ਆਇਲਸ ਹੈਗਾ, ਫੂਡ ਤੋਂ ਜਿਹੜਾ ਆਇਲ ਬਣਦਾ ਹੈਗਾ, ਉਹ 'ਚ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ। ਇਹਨਾਂ ਚੀਜ਼ਾਂ 'ਚ ਤੁਸੀਂ ਇਨਵੈਸਟਮੈਂਟ, ਸਿਲਵਰ 'ਚ, ਗੋਲਡਸ, ਕੋਇਨਸ, ਇਹਨਾਂ 'ਚ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ। ਪਰ ਉਹੀ ਮੇਨ ਸਾਰੀਆਂ ਚੀਜ਼ਾਂ ਤੋਂ ਬਾਅਦ ਮੇਨ ਇਹ ਦੇਖਣਾ ਹੈਗਾ ਕਿ ਤੁਹਾਡੇ ਕੋਲ ਟਾਈਮ ਹੋਰਾਈਜ਼ਨ ਕਿੰਨਾ। ਟਾਈਮ ਹੋਰਾਈਜ਼ਨ ਮੀਨਸ ਤੁਹਾਡੇ ਕੋਲ ਕਿੰਨਾ ਟਾਈਮ ਹੈਗਾ ਔਰ ਤੁਹਾਨੂੰ ਕਿੰਨੇ ਟਾਈਮ ਬਾਅਦ ਤੁਹਾਨੂੰ ਪੈਸਾ ਚਾਹੀਦਾ ਔਰ ਕਿੰਨੇ ਤੱਕ ਤੁਸੀਂ ਇਨਵੈਸਟ ਕਰ ਸਕਦੇ ਹੋ। That's called a time horizon. ਉਹਦੇ ਬੇਸ ਤੇ ਫਿਰ ਅਸੀਂ ਉਹਨਾਂ ਦਾ ਦੇਖੀਦਾ।
ਓਕੇ ਜੀ। ਤੇ ਸਰ, ਜਦੋਂ ਵੀ ਕਿਸੇ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤਾਂ ਲੋਕ ਨੇ ਜਿਹੜੇ ਉਹਦੇ ਰਿਸਕ, ਮਤਲਬ ਐਡਵਾਂਟੇਜਸ ਤੇ ਡਿਸਐਡਵਾਂਟੇਜਸ ਵੀ ਦੇਖਦੇ ਆ, ਤਾਂ ਇਨਵੈਸਟਮੈਂਟ ਦੇ ਵਿੱਚ ਕਿਸੇ ਤਰ੍ਹਾਂ ਦੇ ਰਿਸਕ ਹੁੰਦੇ ਨੇ?
ਕੋਈ ਰਿਸਕ ਹਰ ਜਗ੍ਹਾ ਤੇ ਹੈ, ਇਨਵੈਸਟਮੈਂਟ ਵਿੱਚ ਵੀ ਹੈ, ਹਰ ਜਗ੍ਹਾ ਤੇ ਰਿਸਕ ਹੈ। ਰਿਸਕ ਹੁਣ ਜੇ ਆਪਾਂ ਜੇ ਗੱਲ ਕਰ ਲਈਏ, ਹੁਣ ਇਨਵੈਸਟਮੈਂਟ ਆਪਾਂ ਲਿੰਕ ਕਰ ਦਿੰਦੇ ਹਾਂ ਆਪਣੇ ਸਰੋਤਿਆਂ ਨੂੰ ਸਮਝਾਉਣ ਲਈ। ਮੰਨ ਲੈਂਦੇ ਹਾਂ ਤੁਸੀਂ A point ਤੋਂ B point ਤੇ ਜਾਣਾ। ਠੀਕ ਹੈ। ਹੁਣ ਰਿਸਕ ਇਹ ਹੈਗਾ ਕਿ ਉਹਦੇ ਵਿੱਚ ਤੁਸੀਂ ਬਾਈ ਕਾਰ ਜਾ ਰਹੇ ਹੋ। ਜੇ ਤੁਸੀਂ ਹਾਈਵੇ ਤੇ ਜਾਂਦੇ ਹੋ, ਥੋੜਾ ਰਿਸਕ ਹੈਗਾ, ਹੋ ਸਕਦਾ ਕੱਲ੍ਹ ਨੂੰ ਕੋਈ ਚੀਜ਼ ਹੋ ਸਕਦੀ ਹੈ। ਤੁਸੀਂ ਉਹ ਹੁਣ ਉਹਦੇ 'ਚ ਕੀ ਹੈ, ਥੋੜਾ ਟਾਈਮ ਸੇਵ ਹੋ ਗਿਆ। Time save, time is a money. ਸਾਡੇ ਫਾਈਨੈਂਸ਼ੀਅਲ ਸੈਕਟਰ 'ਚ ਟਾਈਮ is a money, ਠੀਕ ਹੈ। ਟਾਈਮ ਦੇ ਨਾਲ ਹੀ ਵੈਲਿਊ ਮਨੀ ਬਣੇ। ਹੁਣ ਤੁਸੀਂ ਕਹੋ ਜੀ ਮੈਂ ਰਿਸਕ ਨਹੀਂ ਲੈਣਾ ਤੇ ਮੈਂ ਜਿੱਥੇ ਉਹ ਸਫ਼ਰ 1 ਘੰਟੇ 'ਚ ਤੈਅ ਕਰਨਾ, ਉਹ ਮੈਂ 2 ਘੰਟੇ 'ਚ ਤੈਅ ਕਰ ਲੈਂਦੇ ਹਾਂ। ਆਪਾਂ ਸ਼ਾਰਟ ਰੂਟ ਦੇ ਵਿੱਚ ਤਾਂ ਨੀਚੇ ਚਲੇ ਜਾਂਦੇ ਹਾਂ, ਠੀਕ ਹੈ। ਹੁਣ ਉੱਥੇ ਤੁਹਾਡਾ ਰਿਸਕ ਥੋੜਾ ਹੋ ਗਿਆ, ਪਰ ਥੋੜਾ ਟਾਈਮ ਜ਼ਿਆਦਾ ਲੱਗ ਗਿਆ।
ਉਸ ਘੰਟੇ 'ਚ ਤੁਸੀਂ ਹੋ ਸਕਦਾ ਉਹ ਕੰਮ ਉੱਥੇ ਜਾ ਕੇ ਹੋਰ ਕਰਕੇ ਵਾਪਸ ਆ ਸਕਦਾ, ਕੁਝ ਕੀਤਾ ਜਾ ਸਕਦਾ। ਸੇਮ ਥਿੰਗ ਇਨਵੈਸਟਮੈਂਟ 'ਚ ਵੀ always have a risk, everywhere have a risk. ਦੇਖੋ, ਇਨਵੈਸਟਮੈਂਟ ਕਿਤੇ ਵੀ ਕਰਨੀ ਹੈ ਤੁਸੀਂ, ਹੁਣ ਅਗਰ ਆਪਾਂ ਐਗਜ਼ਾਮਪਲ ਲੈ ਲਈਏ ਮੋਟੀ ਜਿਹੀ ਰੀਅਲ ਸਟੇਟ ਦੀ ਕੀਤੀ, ਹੁਣ ਜਿਹੜੇ ਆਪਣੇ ਸਰੋਤਿਆਂ ਨੇ ਪਿਛਲੇ 4-5 ਸਾਲ ਤੋਂ ਸ਼ੁਰੂ ਕੀਤਾ ਸੀ, 4 ਸਾਲ ਲਾ ਲਓ, ਜਦੋਂ ਰੀਅਲ ਸਟੇਟ 'ਚ ਕਾਫੀ ਬੂਮ ਸੀਗਾ, ਸਭ ਨੇ ਇਨਵੈਸਟਮੈਂਟ ਰੀਅਲ ਸਟੇਟ 'ਚ ਕੀਤੀ, ਕਿਸੇ ਨੇ ਕੀਤੀ, ਪਰ ਹੁਣ ਹੈ ਕਿ ਉਹਦੇ ਨਾਲ ਇੰਟਰਸਟ ਰੇਟ ਹਾਈ ਹੋ ਗਏ, ਮਾਰਕੀਟ ਥੱਲੇ ਆ ਗਈ, ਹੁਣ ਸਟਕ ਹੈ ਵੀ ਹੁਣ ਆਪਾਂ ਉਹਨੂੰ ਘਰ ਨੂੰ ਸੈਲ ਨਹੀਂ ਕਰ ਸਕਦੇ, ਕਿਉਂਕਿ ਉਸੇ ਹੀ ਪ੍ਰਾਪਰਟੀ ਦੀ ਵੈਲਿਊ ਜਿਹੜੀ 1 ਮਿਲੀਅਨ ਦੀ ਸੀ, ਉਹ ਘਟ ਕੇ 7 ਲੱਖ ਰਹਿ ਗਈ ਹੈ, ਤੇ ਮੀਨਸ $300,000 ਤੁਹਾਡਾ ਲਾਸ ਹੈ। That's investment risk, real estate investment risk. ਇਹਦਾ ਰਿਸਕ ਇਨਵੈਸਟਮੈਂਟਸ ਹਰ ਜਗ੍ਹਾ ਤੇ ਹੈ, ਚਾਹੇ ਤੁਸੀਂ ਕਿਸੇ ਮਿਊਚੁਅਲ ਫੰਡ 'ਚ ਪਾਓ ਜਾਂ ਸਟਾਕ 'ਚ ਪਾਓ, ਕਿਤੇ ਵੀ ਪਾਓ, ਕਿਸੇ ਜਗ੍ਹਾ ਤੇ ਵੀ ਪਾਓ। ਹਾਂ, ਇਹ ਲੌਂਗ ਟਰਮ ਵਾਸਤੇ ਤੁਹਾਨੂੰ ਗੇਨ ਦੇਗਾ। ਹੁਣ ਸੇਮ ਜਿਵੇਂ ਆਪਾਂ ਰੀਅਲ ਸਟੇਟ ਦੀ ਐਗਜ਼ਾਮਪਲ ਦਿੱਤੀ ਹੈ, ਅਗਰ ਤੁਹਾਡੇ ਕੋਲ ਹੋਲਡਿੰਗ ਕਪੈਸਿਟੀ ਹੈ, ਹੋਲਡਿੰਗ ਕਪੈਸਿਟੀ ਮੀਨ ਤੁਸੀਂ ਉਹਨੂੰ ਹੋਲਡ ਕਰ ਸਕਦੇ ਹੋ 2 ਸਾਲ, 1.5 ਸਾਲ, 2 ਸਾਲ, 3 ਸਾਲ, 4 ਸਾਲ ਕਰ ਸਕਦੇ ਹੋ, ਤੇ you make a money. ਠੀਕ ਹੈ, ਉਹ ਲੌਂਗ ਟਰਮ ਜੇ, ਕਿਉਂਕਿ ਮਾਰਕੀਟ ਉਹਦੇ ਨਾਲ ਥੱਲੇ ਹੋਈ ਆ, ਇਨਫਲੇਸ਼ਨ, ਟੈਰਿਫ ਆਇਆ, ਉਸ ਤੋਂ ਪਹਿਲਾਂ ਕੋਵਿਡ ਆਇਆ, ਕੋਵਿਡ ਟੈਰਿਫ ਆਇਆ, ਉਸ ਤੋਂ ਬਾਅਦ ਇਕਨੋਮੀ ਚੇਂਜ ਹੋਈ, so many things involve in between ਹੋ ਗਈਆਂ, ਤੇ ਉਹਦੇ ਕਰਕੇ ਜਿਹੜੀ ਅਨਸਰਟਨਟੀ ਕਰਕੇ ਮਾਰਕੀਟ ਥੱਲੇ ਰਹੀ ਤੇ ਪੀਪਲ ਸਕੇਅਰ ਹੈ ਟੂ ਇਨਵੈਸਟ ਮਨੀ। ਹਾਲਾਂਕਿ ਪੀਪਲ ਕੋਲ ਮਨੀ ਹੈ, ਉਹ ਪਰ ਬੈਠੇ ਆ ਲੈ ਕੇ ਸਾਈਡ ਲਾਈਨ ਤੇ, ਤੇ ਇਸ ਕਰਕੇ ਇਹ ਚੀਜ਼ ਥੱਲੇ। Investments everywhere is, doesn't matter ਕਿਤੇ ਵੀ ਜਾਓ ਤੁਸੀਂ, ਆਪਣੇ ਘਰੋਂ ਬਾਹਰ ਨਿਕਲਦੇ ਹੋ is a risk. ਤੁਸੀਂ ਰੋਡ ਤੇ ਵਾਕ ਕਰਦੇ ਹੋ, somebody not going to hit you, that's a risk. Means it is a risk there. Investment is also have a risk, ਪਰ ਲੌਂਗ ਟਰਮ ਵਾਸਤੇ ਰਿਸਕ ਨਹੀਂ ਹੋਵੇਗਾ, ਲੌਂਗ ਟਰਮ ਵਿੱਚ you will gain the money.
ਜੀ, ਤੇ ਸਰ, ਇਸ ਟਾਈਮ ਤੇ ਜਿਵੇਂ ਆਪਾਂ ਇਕਨੋਮੀ ਦੀ ਗੱਲ ਕੀਤੀ ਥੋੜੀ ਦੇਰ ਪਹਿਲਾਂ, ਤਾਂ ਜਿਸ ਤਰ੍ਹਾਂ ਦਾ ਸਿਨੈਰੀਓ Canada ਦੇ ਵਿੱਚ ਚੱਲ ਰਿਹਾ, ਤਾਂ ਜੇਕਰ ਕੋਈ ਇਨਵੈਸਟਮੈਂਟ ਕਰਨੀ ਚਾਹੁੰਦਾ ਹੈ ਤਾਂ ਤੁਸੀਂ ਉਹਨਾਂ ਨੂੰ ਕੀ ਸੁਜੈਸਟ ਕਰੋਗੇ ਕਿ ਕਿਹੜੀ ਵਧੀਆ ਪਲੇਟਫਾਰਮ ਹੈਗਾ ਜਿੱਥੇ ਇਨਵੈਸਟ ਕਰ
ਦੇਖੋ, ਇਨਵੈਸਟਮੈਂਟ ਤਾਂ ਤੁਸੀਂ ਕਰਨੀ ਹੋਵੇ ਐਸ ਸੂਨ ਐਸ ਪੋਸੀਬਲ ਕੀਤੀ ਜਾ ਸਕਦੀ ਹੈ। ਮੇਨ ਉਹ 'ਚ ਫਿਰ ਟਾਰਗੇਟ ਇਹ ਦੇਖਣਾ ਕਿ ਤੁਹਾਡਾ ਗੋਲ ਕੀ ਹੈ, ਤੁਸੀਂ ਚਾਹੁੰਦੇ ਕੀ ਹੋ, ਮਤਲਬ ਕਿ ਤੁਹਾਡਾ ਆਪਣਾ ਗੋਲ ਕੀ ਹੈ, ਕਿਉਂਕਿ ਦੇਖੋ, ਤੁਹਾਡਾ ਟਾਈਮ ਹੋਰਾਈਜ਼ਨ ਔਰ ਗੋਲ ਕੀ ਹੈ। ਤੁਸੀਂ ਕੀ ਚਾਹੁੰਦੇ ਹੋ ਕਿ ਤੁਸੀਂ ਗਰੋਥ ਚਾਹੁੰਦੇ ਹੋ, ਸੇਫਟੀ ਚਾਹੁੰਦੇ ਹੋ ਜਾਂ ਇਨਕਮ ਚਾਹੁੰਦੇ ਹੋ? ਠੀਕ ਹੈ ਨਾ? ਇਹ ਗੋਲ ਜਦੋਂ ਅਸੀਂ ਕਿਸੇ ਵੀ ਕਲਾਇੰਟ ਨਾਲ ਗੱਲ ਕਰੀਦੀ ਹੈ, ਉਹਨਾਂ ਨੂੰ ਪਹਿਲਾਂ ਪੁੱਛੀਏ ਵੀ ਤੁਹਾਡਾ ਦੱਸੋ, ਤੁਸੀਂ ਕੀ ਚਾਹੁੰਦੇ ਹੋ, ਤੁਹਾਡਾ ਗੋਲ ਕੀ ਹੈਗਾ। ਅਗਰ ਤੁਹਾਡੇ ਕੋਲ 100 ਡਾਲਰ ਹੈ ਜਾਂ ਜੋ ਵੀ ਮਨੀ ਹੈਗੀ ਹੈ, ਠੀਕ ਹੈ, ਤੁਹਾਡੇ ਕੋਲ ਐਕਸਟਰਾ ਮਨੀ ਹੈ, ਇਹ ਤੁਸੀਂ ਸਾਨੂੰ ਹਾਲੇ ਨਹੀਂ ਚਾਹੀਦੀ 5 ਸਾਲ ਵਾਸਤੇ, ਪਰ ਤੁਹਾਡਾ ਆਪਣਾ ਟਾਰਗੇਟ ਕੀ ਹੈ, ਤੁਹਾਡਾ ਆਪਣਾ ਗੋਲ ਕੀ ਹੈਗਾ, ਉਹਨੂੰ ਅਸੀਂ ਮੱਦੇ ਨਜ਼ਰ ਦੇਖ ਕੇ ਵੀ ਹਾਂ, ਉਹਨਾਂ ਦਾ ਗੋਲ ਕੀ ਹੈ, ਉਹਨੂੰ ਅਚੀਵ ਕਰਨ ਵਾਸਤੇ then ਵੀ ਸੀ ਕਿੱਥੇ ਉਹਨਾਂ ਦੀ ਇਨਵੈਸਟਮੈਂਟ ਕੀਤੀ ਜਾਵੇ, ਮਤਲਬ ਕਿ ਕਿੰਨੇ ਕਿਹੜੇ ਪੁਆਇੰਟ ਤੇ ਕਿੱਥੇ ਕੀਤੀ ਜਾਵੇ। ਉਸ ਤੋਂ ਬਾਅਦ ਫਿਰ ਅਗਰ ਕਿਸੇ ਦਾ ਗੋਲ ਹੈਗਾ ਕਿ ਜੀ ਮੈਨੂੰ ਟੈਕਸ ਵਿੱਚ ਪੈਸੇ ਸੇਵ ਕਰਨੇ ਆ, ਤੇ ਫਿਰ ਉਹਨੂੰ ਅਸੀਂ ਟਰਾਈ ਕਰਦੀ, ਉਹਨੇ RRSP ਚ ਇਨਵੈਸਟਮੈਂਟ ਕਰ ਦਈਦੀ ਹੈ, ਕਿਉਂਕਿ ਉਹਨੂੰ ਟੈਕਸ ਦੇ ਵਿੱਚ ਕੱਲ੍ਹ ਨੂੰ ਫਾਇਦਾ ਹੁੰਦਾ, ਮੀਨਸ ਅਗਰ ਉਹਨਾਂ ਦੀ ਇਨਕਮ ਹਾਈ ਬ੍ਰੈਕਟ 'ਚ ਹੈਗੀ ਹੈ। ਅਗਰ ਕੋਈ ਸਪੋਜ਼ ਸੋਚਦਾ ਜੀ ਮੈਨੂੰ ਕੋਈ ਹਾਲੇ ਮੈਂ ਘਰ ਲੈਣਾ 2 ਸਾਲ ਲਈ ਜਾਂ 4 ਸਾਲ ਲਈ, ਉਹਨਾਂ ਦਾ ਫਿਰ ਜਿਹੜਾ ਨਵਾਂ ਸਾਡਾ ਅਕਾਊਂਟ ਹੈ FSA, ਉਹਦੇ ਚ ਇਨਵੈਸਟਮੈਂਟ ਕਰ ਦਈਦਾ। ਇਸ ਮੇਨ ਕਸਟਮਰ ਦਾ ਗੋਲ ਉਹ ਅੱਗੇ ਰੱਖਿਆ ਜਾਂਦਾ ਵੀ ਉਹ ਜਿਹੜਾ ਪੈਸਾ ਇਨਵੈਸਟ ਕਰਨ ਲੱਗਦਾ, ਉਹਨੂੰ ਕਦੋਂ ਚਾਹੀਦਾ ਔਰ ਕਿਹਦੇ ਵਾਸਤੇ ਉਹ ਕਰਨ ਲੱਗਾ। ਲੌਂਗ ਟਰਮ ਕਰਨ ਲੱਗਾ, ਫਿਰ then different kind of ਆਪਣਾ ਇਨਵੈਸਟਮੈਂਟਸ ਹੈਗੀਆਂ ਤੇ ਇਸ ਤਰ੍ਹਾਂ ਡਿਫਰੈਂਟ ਡਿਫਰੈਂਟ ਟਾਈਪ ਦੀਆਂ ਇਨਵੈਸਟਮੈਂਟਸ ਅਸੀਂ ਵੀ
ਮਤਲਬ ਕਿ ਤੁਸੀਂ ਉਹਨਾਂ ਦੀ ਪ੍ਰੋਫਾਈਲ ਦੇਖ ਕੇ ਉਹਨਾਂ ਨੂੰ ਉਸ ਅਕੋਰਡਿੰਗ ਗਾਈਡ ਕਰਦੇ ਹੋ?
ਜਦੋਂ ਉਹਨਾਂ ਨੂੰ ਦੋ ਦੋ ਚੀਜ਼ਾਂ ਵੀ ਪੈਸਾ ਉਹਨਾਂ ਨੂੰ ਕਦੋਂ ਚਾਹੀਦਾ, ਨੰਬਰ 1, ਜੋ ਵੀ ਮਨੀ ਹੈ ਕਿਤੇ ਵੀ ਇਨਵੈਸਟਮੈਂਟ ਕਰਦੇ ਆ। ਹੁਣ ਉਸ ਤੋਂ ਬਾਅਦ ਉਹਨਾਂ ਨੂੰ ਰਿਟਰਨ ਕਿੰਨੀ ਚਾਹੀਦੀ ਉਹਦੇ ਤੇ, ਠੀਕ ਹੈ। ਥਰਡ ਥਿੰਗ ਹੈ ਦੀ ਸੇਫਟੀ, ਉਹਨੂੰ ਕਿੰਨੀ ਕੁ ਉਹਦੇ ਵਿੱਚ ਉਹ ਸੇਫਟੀ ਜੋ ਇੰਟਰਸਟ ਹੈ, ਰਿਸਕ ਟੋਲਰੈਂਸ ਉਹਨੂੰ ਕਹਿੰਦੇ ਆ ਵੀ ਕਿੰਨੀ ਕੁ ਰਿਸਕ ਲੈ ਸਕਦੇ ਆ, ਕਿੰਨੀ ਕੁ ਮਨੀ ਬਣਾ ਸਕਦੇ। ਹੁਣ ਜੇ ਆਪਾਂ ਗੱਲ ਕਰੀਏ, ਫਿਰ ਐਗਜ਼ਾਮਪਲ ਆ ਗਈ ਰੀਅਲ ਸਟੇਟ ਦੀ। ਹੁਣ ਜੇ ਉਦੋਂ ਜਿਹੜੇ ਸੋਚਿਆ ਨੇ ਘਰ ਲਏ ਸੀ ਜਾਂ ਦੋ ਜਾਂ ਚਾਰ, ਉਦੋਂ ਉਹਨਾਂ ਨੇ ਸੋਚਿਆ ਵੀ ਅਸੀਂ ਸਾਲ ਬਾਅਦ ਵੇਚ ਦਾਂਗੇ। ਟਾਈਮ ਹੋਰਾਈਜ਼ਨ ਸਾਲ ਸੀਗਾ, ਪਰ ਉਹ ਮਾਰਕੀਟ ਦੀ ਅਨਸਰਟਨਟੀ ਆ ਗਈ, ਥੋੜਾ ਉਹਨਾਂ ਨੂੰ ਹੋਲਡ ਕਰਨੇ ਪੈ ਗਏ 2 ਸਾਲ, 3 ਸਾਲ, 4 ਸਾਲ। That is a way that is ਵੀ ਤੁਹਾਡਾ ਟਾਰਗੇਟ ਕੀ ਹੈ, ਤੁਸੀਂ ਕੀ ਆਪਣਾ ਚਾਹੁੰਦੇ ਹੋ।
ਤੇ ਸਰ, ਬੱਚਿਆਂ ਦੇ ਲਈ ਵੀ ਇਨਵੈਸਟਮੈਂਟ ਕਰਦੇ ਨੇ ਲੋਕੀ?
ਦੇਖੋ, ਬੱਚਿਆਂ ਲਈ ਸਭ ਤੋਂ ਬੈਸਟ ਅਸੀਂ ਟੂਲਸ ਹੈ, ਜਿਵੇਂ ਆਪਾਂ ਇਨਵੈਸਟਮੈਂਟ ਸ਼ੁਰੂ ਕੀਤੀ ਸੀ, ਨਾਨ ਰਜਿਸਟਰਡ ਵੀ ਹੁੰਦੀਆਂ, ਰਜਿਸਟਰਡ ਇਨਵੈਸਟਮੈਂਟ ਵੀ ਹੁੰਦੀਆਂ। ਜਿਹੜੀਆਂ ਤਾਂ ਰਜਿਸਟਰਡ ਇਨਵੈਸਟਮੈਂਟ ਹੁੰਦੀਆਂ, ਲਾਈਕ ਜਿਵੇਂ RRSP ਹੋ ਗਈ, RESP ਹੋ ਗਈ, ਰਿਫ ਹੋ ਗਿਆ, ਟੈਕਸ ਫ੍ਰੀ ਸੇਵਿੰਗ ਅਕਾਊਂਟ ਹੋ ਗਿਆ, RDSP ਹੋ ਗਈ, FHA, these are registered. ਹੁਣ ਜਿਵੇਂ ਤੁਸੀਂ ਬੱਚੇ ਦਾ ਸਵਾਲ ਪੁੱਛਿਆ, ਬੱਚਿਆਂ ਲਈ ਅਸੀਂ ਹਮੇਸ਼ਾ ਪਹਿਲਾਂ, ਕਿਉਂਕਿ 18 ਸਾਲ ਤੋਂ ਥੱਲੇ ਬੱਚੇ ਦੀ ਨਾ ਤੇ ਆਪਾਂ ਇਨਵੈਸਟਮੈਂਟ ਕਰ ਨਹੀਂ ਸਕਦੇ, ਕਿਉਂਕਿ ਉਹਦਾ ਟੈਕਸੇਬਲ ਬਣੇਗਾ। ਜਿਹੜੀ ਨਾਨ ਰਜਿਸਟਰਡ, ਉਹ ਟੈਕਸੇਬਲ ਬਣੇਗੀ ਬੈਕ ਟੂ the parents ਨੂੰ। ਬੱਚੇ 18 ਸਾਲ ਤੋਂ ਬਾਅਦ ਉੱਪਰ ਹੁੰਦੇ ਆ। ਬੱਚਿਆਂ ਵਾਸਤੇ ਜਿਹੜੇ ਸਭ ਤੋਂ ਬੈਸਟ ਟੂਲ ਹੁੰਦਾ, ਅਸੀਂ ਹਮੇਸ਼ਾ ਕਹਿੰਦੇ ਹੁੰਦੇ ਆ ਔਰ ਅੱਗੇ ਵੀ ਕਈ ਸਾਲ ਹੋ ਗਏ ਕਹਿੰਦੇ ਨੂੰ, ਸਭ ਤੋਂ ਪਹਿਲਾਂ ਕਿ ਤੁਸੀਂ ਉਹਨਾਂ ਦੇ RESP money saving ਕਰੋ, ਉੱਥੇ ਇਨਵੈਸਟ ਕਰੋ RESP ਦੇ ਵਿੱਚ, ਜਿਹਦੇ ਨਾਲ ਕਿ ਉਹਨਾਂ ਦੀ ਹਾਇਰ ਐਜੂਕੇਸ਼ਨ ਦੀ ਕਾਸਟ, ਤੁਹਾਡਾ ਪੈਸੇ ਵੀ ਸੇਵ ਹੋ ਜਾਣ ਤੇ ਹਾਇਰ ਐਜੂਕੇਸ਼ਨ ਵਾਸਤੇ ਪੂਰਾ ਹੋ ਜਾਣ। ਹੁਣ ਉੱਥੇ ਫਿਰ ਡਿਪੈਂਡ ਇਹੀ ਕਰਦਾ ਕਿ ਤੁਸੀਂ ਇਨਵੈਸਟਮੈਂਟ ਮਿਊਚੁਅਲ ਫੰਡ 'ਚ ਕਰਨਾ ਚਾਹੁੰਦੇ ਹੋ, ਸਟਾਕਸ ਜਾਂ ਸੈਗ ਫੰਡ ਦੇ ਵਿੱਚ ਕਰਨਾ ਚਾਹੁੰਦੇ ਹੋ। ਵੀ ਸੇਫਟੀ ਫਿਰ ਅੱਗੇ ਆ ਗਈ, ਇੰਪੋਰਟੈਂਟ ਆ ਗਈ। ਸੇਫਟੀ ਦੇ ਵਿੱਚ ਫੈਕਟਰ ਕੀ ਹੈਗਾ ਜਾਂ ਗਰੋਥ ਕਿੰਨੀ ਤੁਹਾਨੂੰ ਚਾਹੀਦੀ ਹੈ, ਇਹ ਸਾਰੀਆਂ ਚੀਜ਼ਾਂ ਉਹਨਾਂ ਇਨਵੋਲਵ ਨੇ। ਬੱਚਿਆਂ ਵਾਸਤੇ ਹਮੇਸ਼ਾ ਅਸੀਂ ਪਹਿਲਾਂ ਕਹਿੰਦੇ RESP ਦੇ ਵਿੱਚ, ਜਦੋਂ ਤੁਹਾਡੀ RESP ਪੂਰੀ ਹੋ ਜਾਂਦੀ ਹੈ, ਉਸ ਤੋਂ ਬਾਅਦ, ਕਿਉਂਕਿ 18 ਤੋਂ ਪਹਿਲਾਂ ਆਪਣੇ ਬੱਚੇ ਕੋਈ ਵੀ ਹੈਗੇ, 18 ਸਾਲ ਤੋਂ ਪਹਿਲਾਂ, ਉਹਨਾਂ ਦੇ ਨਾਂ ਤੇ ਕੋਈ ਹੋ ਨਹੀਂ ਸਕਦੀ। ਤੇ ਪੇਰੈਂਟਸ ਹੀ ਫਿਰ ਕਰ ਸਕਦੇ ਹੋ, ਆਪਣੇ ਨਾਂ ਤੇ ਕਰਕੇ ਤੇ ਨੈਚੁਰਲੀ ਕੀਤਾ ਜਾ ਸਕਦਾ। ਹੋਰ ਉਹਨਾਂ ਕੋਲ ਬੱਚਿਆਂ ਵਾਸਤੇ ਕੋਈ ਦੂਸਰੀ ਇਨਵੈਸਟਮੈਂਟ ਨਹੀਂ।
ਜੀ, ਤੇ ਸਰ, ਤੁਸੀਂ ਗੱਲ ਕੀਤੀ ਰਜਿਸਟਰਡ ਤੇ ਨਾਨ ਰਜਿਸਟਰਡ ਦੀ। ਰਜਿਸਟਰਡ ਦੇ ਵਿੱਚ ਤੁਸੀਂ ਦੱਸਿਆ ਕਿ RRSP, RESP, ਤੇ ਨਾਨ ਰਜਿਸਟਰਡ ਦੇ ਵਿੱਚ ਕੀ ਆ?
ਨਾਨ ਰਜਿਸਟਰਡ ਜਿਹੜੀ ਹੈਗੀ ਆ ਕਿ ਰਜਿਸਟਰ ਦਾ ਮੀਨਿੰਗ ਕੀ ਹੈਗਾ ਕਿ ਜਿਹੜੇ ਵੀ ਅਸੀਂ ਫੰਡ 'ਚ ਪੈਸੇ, RRSP 'ਚ ਅਗਰ ਅਸੀਂ ਪੈਸੇ ਪਾਉਂਦੇ ਆ ਜਾਂ RESP 'ਚ ਪਾਉਂਦੇ ਆ, ਉਹਦੇ ਤੇ goverment ਤੁਹਾਨੂੰ ਟੈਕਸ ਐਡਵਾਂਟੇਜ ਮਿਲ ਜਾਂਦੇ ਆ ਥੋੜ੍ਹੀ ਜਿਹੀ, ਪਲੱਸ ਗ੍ਰਾਂਟਸ ਮਿਲਦੀਆਂ ਨੇ। That's called registered, mean government ਦੁਆਰਾ ਰਜਿਸਟਰਡ ਕੀਤੀਆਂ ਹੋਈਆਂ ਨੇ, goverment ਨੇ ਰਜਿਸਟਰਡ ਕੀਤੀਆਂ ਨੇ ਔਰ ਉਸ ਟੈਕਸ ਐਡਵਾਂਟੇਜ ਜਿਹੜਾ ਵੀ ਉੱਥੇ ਤੁਹਾਨੂੰ ਅਮਾਉਂਟ ਮਿਲਦੀ, ਜਿਵੇਂ RDSP ਹੋ ਗਿਆ, ਉਹਦੇ ਵਿੱਚ ਜਿਹੜੇ RDSP basically ਹੁੰਦੀ ਹੈ ਜਿਹੜੇ ਛੋਟੇ ਬੱਚੇ ਹੈਗੇ ਆ ਜਾਂ ਡਿਸੇਬਲ ਬੱਚੇ ਆ ਜਾਂ ਡਿਸੇਬਲ ਹੈਗੇ ਆ, ਉਹ 18 ਸਾਲ ਤੋਂ ਘੱਟ ਹੈ, 18 ਸਾਲ ਤੋਂ ਬਾਅਦ ਉਹ 'ਚ goverment ਗ੍ਰਾਂਟ ਦਿੰਦੀ ਹੈ ਉਹਨਾਂ ਦੇ ਫਿਊਚਰ ਵਾਸਤੇ, because ਜਿਹੜੀਆਂ ਰਜਿਸਟਰਡ ਹੈਗੇ ਉਹਨਾਂ ਤੁਹਾਨੂੰ ਟੈਕਸ ਐਡਵਾਂਟੇਜ ਐਂਡ ਗ੍ਰਾਂਟਸ ਮਿਲਦੀਆਂ ਨੇ। ਜਿਹੜੀਆਂ ਨਾਨ ਰਜਿਸਟਰਡ ਹੈਗੀਆਂ, ਉਹਨਾਂ 'ਚ ਕੋਈ ਟੈਕਸ ਐਡਵਾਂਟੇਜ ਨਹੀਂ ਹੁੰਦਾ, ਕੋਈ ਗ੍ਰਾਂਟ ਨਹੀਂ ਹੁੰਦੀ। ਉਹ ਅਸੀਂ ਓਪਨ ਮਾਰਕੀਟ ਵਿੱਚ ਇਨਵੈਸਟ ਕਰਦੇ ਹਾਂ। ਜਿਵੇਂ ਅਗਰ ਤੁਸੀਂ ਕਹੋ ਕਿ ਅਸੀਂ ਏਅਰ Canada 'ਚ ਇਨਵੈਸਟ ਕਰ ਦਿੱਤਾ, ਤੁਸੀਂ ਕਹੋ ਇਹ ਸਟਾਕਸ ਹੈਗੇ, ਬੇਸਿਕਲੀ ਨੇ ਸਟਾਕਸ ਹੈਗੇ, ਜਾਂ ਜਿਹੜੀਆਂ ਮਿਊਚੁਅਲ ਫੰਡ ਸਾਡੀਆਂ ਕੰਪਨੀਆਂ ਹੈਗੀਆਂ, ਉਹਨਾਂ ਵਿੱਚ ਅਸੀਂ ਆਪਣਾ ਇਨਵੈਸਟ ਕਰ, ਜਿਹੜੇ ਫੰਡਸ ਹੈਗੇ ਆ ਸਾਡੇ ਕੋਲ, ਉਹਨਾਂ ਵਿੱਚ ਇਨਵੈਸਟ ਕਰ, ਟੋਰਾਂਟੋ ਸਟਾਕ ਐਕਸਚੇਂਜ ਇਨਵੈਸਟ ਕਰ, New York stock, international stock, India stock, means ਇਹਨਾਂ ਵਿੱਚ ਇਹ ਨਾਨ ਰਜਿਸਟਰਡ ਨੇ। ਨਾਨ ਰਜਿਸਟਰਡ ਦਾ ਮੀਨਿੰਗ ਇਹ 'ਚ ਆਪਾਂ ਨੂੰ ਕੋਈ ਟੈਕਸ ਦੀ, ਕਿਸੇ ਚੀਜ਼ ਦੀ ਕੋਈ ਐਡਵਾਂਟੇਜ ਨਹੀਂ ਹੁੰਦੀ, ਕਿਉਂਕਿ ਇਹਦੇ ਤੇ ਫਿਰ ਤੁਹਾਨੂੰ ਹਰ ਸਾਲ ਜਦੋਂ ਵੀ ਹਰ ਸਾਲ ਆਪਣਾ ਟੈਕਸ ਸੀਜ਼ਨ ਆਉਂਦਾ, ਉਦੋਂ ਫਿਰ ਤੁਹਾਨੂੰ ਉੱਤੇ ਟੈਕਸ ਪੇ ਕਰਨਾ ਪੈਂਦਾ। ਕੈਪੀਟਲ ਗੇਨ ਹੈ ਜਾਂ ਕੈਪੀਟਲ ਲਾਸ ਹੈ, ਉਹ ਉਦੋਂ ਹਿਸਾਬ ਕਿਤਾਬ ਕੀਤਾ। That is mean is non registered ਹੈਗੀਆਂ। ਇਨਵੈਸਟਮੈਂਟ ਪੂਰੀਆਂ ਨੇ ਪਰ ਨਾਨ ਰਜਿਸਟਰਡ ਹੈਗੀਆਂ ਨੇ, ਇਸ ਕਰਕੇ ਉਹਨੂੰ ਨਾਨ ਰਜਿਸਟਰਡ ਕਿਹਾ ਜਾਂਦਾ। ਜਿਵੇਂ ਫਾਰ ਐਗਜ਼ਾਮਪਲ ਆਪਾਂ ਰੀਅਲ ਸਟੇਟ ਦੀ ਮਾਰਕੀਟ ਦੇ ਦਈਏ, ਤੁਸੀਂ ਹਾਊਸ ਵਿੱਚ ਇਨਵੈਸਟ ਕਰਦੇ ਹੋ, ਉਹ ਨਾਨ ਰਜਿਸਟਰਡ ਹੈ ਕਿ ਉੱਤੇ ਤੁਹਾਨੂੰ ਟੈਕਸ ਐਡਵਾਂਟੇਜ, ਹਾਂ, ਕੈਪੀਟਲ ਗੇਨ ਦੇ ਵਿੱਚ ਹੈਗਾ, ਪਰ ਉਹ ਵੀ ਜੇ ਤੁਸੀਂ ਟਾਈਮ ਬੀਇੰਗ ਰੱਖਦੇ ਹੋ ਤਾਂ। ਅੱਜ ਕੱਲ੍ਹ ਉਹ ਵੀ ਨਹੀਂ ਹੈਗਾ, ਕਿਉਂਕਿ ਅਗਰ ਤੁਸੀਂ within a year, within 2 year sell ਕਰ ਦਿੰਦੇ ਹੋ, then is all call investment income, ਜੋ ਤੁਸੀਂ ਪੂਰਾ ਟੈਕਸ ਦਿੰਦੇ ਹੋ।
ਜੀ, ਤੇ ਸਰ, ਜਿਵੇਂ ਇਨਵੈਸਟਮੈਂਟ ਓਪਰਚੁਨਿਟੀਜ਼ ਦੀ ਆਪਾਂ ਗੱਲ ਕਰਦੇ ਆ, ਤਾਂ ਕੀ ਇਹ ਜਾਇਜ਼ ਹੁੰਦੀਆਂ ਨੇ? ਕੋਈ ਪਰਸਨ ਹੈ ਜਿਹੜਾ ਉਹ ਕਿਸ ਤਰ੍ਹਾਂ ਦੇ ਨਾਲ ਇਹਨੂੰ ਆਇਡੈਂਟੀਫਾਈ ਕਰ ਸਕਦਾ ਹੈ?
ਦੇਖੋ, ਓਪਰਚੁਨਿਟੀ ਕੀ ਹੁੰਦਾ ਕਿ ਆਲਵੇਜ਼ ਅਸੀਂ ਕਹਿੰਦੇ ਆ ਕਿ ਤੁਸੀਂ ਬਾਏ ਉਦੋਂ ਕਰੋ ਜਦੋਂ ਲੋ ਹੋਵੇ, ਸ਼ੇਅਰ ਪ੍ਰਾਈਸ ਲੋ ਹੋਵੇ ਜੇ ਸਪੋਜ਼, ਐਂਡ ਸੈਲ ਉਦੋਂ ਕਰੋ ਜਦੋਂ ਹਾਈ ਹੋਵੇ। ਹੁਣ ਓਪਰਚੁਨਿਟੀ ਹੈ ਕਿ ਬਾਏ ਅਗਰ ਫਿਰ ਅਗਰ ਆਪਾਂ ਰੀਅਲ ਸਟੇਟ ਤੇ ਆਏ, ਥੋੜਾ ਈਜ਼ੀ ਐਗਜ਼ਾਮਪਲ ਹੈਗਾ ਆਪਣੇ ਸਰੋਤੇ ਨੂੰ ਅੰਡਰਸਟੈਂਡ। ਹੁਣ ਤੁਸੀਂ ਅੱਜ ਦੀ ਡੇਟ ਦੇ ਵਿੱਚ ਬਾਇੰਗ ਮਾਰਕੀਟ ਹੈਗੀ ਆ, ਮਾਰਕੀਟ ਲੋ ਤੇ ਹੈਗੀ ਆ, ਜਿਹੜੀਆਂ ਪ੍ਰਾਪਰਟੀਆਂ ਮਿਲੀਅਨ ਦੀਆਂ ਸੀ ਜਾਂ ਉਹ ਕੱਟ ਕੇ ਅੱਜ ਕੱਲ੍ਹ 7 ਲੱਖ ਦੀ, that's called opportunity now. ਅਗਰ ਤੁਹਾਡੇ ਕੋਲ ਪੈਸੇ ਹੈਗੇ, ਤੁਸੀਂ ਹੁਣ ਬਾਏ ਕਰ ਸਕਦੇ ਹੋ, ਇਸ ਬਾਇਰ ਮਾਰਕੀਟ ਤੁਸੀਂ ਬਾਏ ਕਰ ਸਕਦੇ ਹੋ। ਉਹਨੂੰ 2-4 ਸਾਲ ਹੋਲਡ ਕਰਕੇ then ਤੁਸੀਂ 5 ਸਾਲ ਬਾਅਦ ਸੈਲ। ਇਹਦੀ ਕੋਈ ਗਰੰਟੀ ਨਹੀਂ ਹੈ ਕਿ ਤੁਸੀਂ ਅੱਜ ਬਾਏ ਕੀਤਾ, 2-4 ਸਾਲ ਉਹ ਉਨੀ ਉੱਪਰ ਜਾਏਗੀ। ਹੋ ਸਕਦਾ ਜਾਏਗੀ, ਹੋ ਸਕਦਾ ਵੀ ਸਟੇਬਲ ਰਹੇ, ਇਹਦਾ ਕੋਈ ਪਤਾ। That's a call opportunity ਹੈ ਕਿ ਆਪਣੇ ਕੋਲ ਚਾਂਸਸ ਹੈ ਕਿ ਬਾਏ ਕਰਨ ਦੇ। ਫਿਊਚਰ ਰਿਜ਼ਲਟ ਆਪਾਂ ਨੂੰ ਵੀ ਨਹੀਂ ਪਤਾ, ਫਿਊਚਰ ਕਿਸੇ ਨੂੰ ਵੀ ਨਹੀਂ ਪਤਾ। ਹਾਂ, because history of the market, historical ਦੇ ਹਿਸਾਬ ਨਾਲ ਦੇਖੀਏ ਤਾਂ ਪਤਾ ਲੱਗ ਜਾਂਦਾ ਵੀ 2-4 ਸਾਲ ਬਾਅਦ ਮਾਰਕੀਟ ਬੈਕ ਅਪ ਹੋਏਗੀ ਜਾਂ ਜਾਏਗੀ ਉਹਦੇ ਵਿੱਚ। ਮੀਨਸ ਹੁਣ ਇਹ ਤੁਹਾਡੇ ਕੋਲ ਓਪਰਚੁਨਿਟੀ ਹੈ। ਸੇਮ ਥਿੰਗ, ਅਗਰ ਹੁਣ ਓਪਰਚੁਨਿਟੀ ਆਪਾਂ ਬਾਏ ਕਰੀਏ, ਕਿਸੇ ਕੰਪਨੀ ਦੇ ਸਟਾਕਸ ਬਾਏ ਕਰਨਾ ਚਾਹੀਏ ਜਾਂ ਉਹਦੇ 'ਚ ਆਪਾਂ ਆਪਣੇ ਸ਼ੇਅਰ ਬਾਏ ਕਰਨਾ ਜਾਂ ਬੈਂਕਸ ਦੇ ਸ਼ੇਅਰ ਬਾਏ ਕਰਨਾ ਚਾਹੀਏ, ਅੱਜ ਮਾਰਕੀਟ ਉਹਨਾਂ ਦੀ ਥੱਲੇ ਆ, ਸਟਾਕਸ ਥੱਲੇ ਆ, that's called opportunity to buy out. ਠੀਕ ਹੈ, and then hold it and you can sell it when the later high price ਦੇ ਉੱਤੇ। ਠੀਕ ਹੈ, ਡੇ ਟ੍ਰੇਡਿੰਗ ਕਰ, ਮੀਨਸ ਇਹ ਓਪਰਚੁਨਿਟੀ ਕਦੋਂ ਓਪਰਚੁਨਿਟੀ ਉਦੋਂ ਹੋਏਗੀ ਜੇ ਤੁਹਾਡੇ ਕੋਲ ਪੈਸਾ ਹੋਏਗਾ। ਹੁਣ ਜੇ ਆਪਣੇ ਕੋਲ ਪੈਸਾ ਨਹੀਂ ਹੈਗਾ ਤੇ ਆਪਾਂ ਲੋਨ ਲੈ ਕੇ ਬਾਈ ਕਰਦੇ ਹਾਂ, that's not a right way to do that, ਕਿਉਂਕਿ ਉਹਨਾਂ ਤੁਹਾਡਾ ਦੇਖਣਾ ਪੈਂਦਾ, ਤੁਹਾਡਾ ਟੈਕਸ ਤੁਹਾਨੂੰ ਕੋਈ ਬਚਦਾ ਵੀ ਹੈ ਜਾਂ ਪੈਸੇ ਤੁਹਾਨੂੰ ਕੋਈ ਬਚਦੇ ਵੀ ਹੈ, ਜਾਂ ਤੁਸੀਂ ਇਨਕਮ ਇੰਟਰਸਟ ਵਿੱਚ ਹੀ ਟੈਕਸ ਫਰੀ ਇੰਟਰਸਟ ਵਿੱਚ ਸਾਰੀ ਪੇਮੈਂਟ ਦੇ ਰਹੇ ਹੋ। That's opportunity ਜਦੋਂ ਤੁਹਾਨੂੰ ਮਾਰਕੀਟ ਥੱਲੇ ਗਿਰਦੀ ਹੈ, ਤੁਸੀਂ ਬਾਈ ਕਰ ਸਕਦੇ ਹੋ।
ਜੀ, ਤੇ ਸਰ, ਹਜੇ ਸਵਾਲ ਕਾਫੀ ਸਾਰੇ ਨੇ ਤੇ ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ। ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਤੁਸੀਂ ਕੋਈ ਸਲਾਹ ਦੇਣੀ ਚਾਹੁੰਦੇ ਹੋ ਤਾਂ ਜ਼ਰੂਰ ਦੇ ਸਕਦੇ ਹੋ।
ਹਾਂ, ਜਦੋਂ ਵੀ ਕਰਨੀ ਇਨਵੈਸਟਮੈਂਟ, ਹਮੇਸ਼ਾ ਅਸੀਂ ਕਹਿੰਦੇ ਹਾਂ, ਹੁਣ ਵੀ ਮੈਂ ਕਹਿੰਦਾ, ਜਦੋਂ ਵੀ ਇਨਵੈਸਟਮੈਂਟ ਕਰਨੀ ਹੈ, ਥੋੜ੍ਹਾ ਜਿਹਾ ਸੋਚ ਸਮਝ ਕੇ ਵੀ ਹਾਂ, ਅਸੀਂ ਇੱਥੇ ਕਰ ਰਹੇ ਹਾਂ। ਔਰ ਇਹ ਨਹੀਂ ਹੈਗਾ ਕਿ ਵੀ ਆਮ ਤੌਰ ਤੇ ਅਸੀਂ ਕਹਿੰਦੇ ਹਾਂ ਵੀ ਉਹਨੇ ਵੀ ਕਰ ਲਿਆ, ਉਹਨੇ ਵੀ ਕਰ ਲਿਆ, ਮੈਂ ਵੀ ਕਰ ਲਿਆ। ਨਹੀਂ, ਹਰ ਇੱਕ ਬੰਦੇ ਦਾ ਆਪੋ ਆਪਣਾ ਡਿਫਰੈਂਟ ਡਿਫਰੈਂਟ ਗੋਲਸ ਹੈਗੇ ਨੇ, ਹਰ ਇੱਕ ਬੰਦੇ ਦੀ ਆਪੋ ਆਪਣੀ ਲਾਈਫ ਸਟਾਈਲ ਹੈ, ਹਰ ਇੱਕ ਬੰਦੇ ਦਾ ਆਪੋ ਆਪਣਾ ਡਿਫਰੈਂਟ ਸਿਨੈਰੀਓ ਹੈਗਾ। ਤੁਸੀਂ ਉਹਦੇ ਹਿਸਾਬ ਨਾਲ, ਆਪਣੇ ਹਿਸਾਬ ਨਾਲ ਕਰਨਾ ਕਿ ਅਗਰ ਉਹ ਮਾਰਕੀਟ ਜਾਂ ਕੋਈ ਵੀ ਇਨਵੈਸਟਮੈਂਟ ਹੈ, ਉਹ ਅਗਰ ਉਹ ਥੱਲੇ ਹੁੰਦੀ ਹੈ, ਕੀ ਤੁਸੀਂ ਉਹਨੂੰ ਹੋਲਡ ਕਰ ਸਕਦੇ ਹੋ ਲੌਂਗ ਟਰਮ ਵਾਸਤੇ? ਜੇ ਤੁਸੀਂ ਸੋਚਦੇ ਹੋ ਕਿ ਮੈਂ ਇਹਨੂੰ ਲੌਂਗ ਟਰਮ ਵਾਸਤੇ ਹੋਲਡ ਨਹੀਂ ਕਰ ਸਕਦਾ, ਫਿਰ ਇਹ ਚੀਜ਼ਾਂ 'ਚ ਥੋੜ੍ਹਾ ਜਿਹਾ ਤੁਸੀਂ ਧਿਆਨ ਨਾਲ ਕਰੋ। ਸੈਕਿੰਡ, ਜਦੋਂ ਵੀ ਇਨਵੈਸਟਮੈਂਟ ਕਰਨੀ ਹੈ, ਪ੍ਰੋਫੈਸ਼ਨਲ ਦੀ ਹਮੇਸ਼ਾ ਐਡਵਾਈਸ ਲਓ। ਦੇਖੋ, ਜਿਹੜੇ ਪ੍ਰੋਫੈਸ਼ਨਲ ਹੈ, ਜਿਹੜੇ ਕੰਮ ਕਰਦੇ ਨੇ ਜਾਂ ਜਿਨ੍ਹਾਂ ਨੂੰ ਲੌਂਗ ਟਰਮ ਹੋ ਗਿਆ, ਐਕਸਪੀਰੀਅੰਸ ਹੋ ਗਿਆ ਜਾਂ ਸਟੱਡੀ ਕਰਦੇ ਹੋਏ, ਉਹਨਾਂ ਦੀ ਐਡਵਾਈਸ ਲੈਣਾ ਬਹੁਤ ਇੰਪੋਰਟੈਂਟ ਹੈ, ਕਿਉਂਕਿ ਉਹਨਾਂ ਦੇ ਐਡਵਾਈਸ ਤੁਹਾਨੂੰ ਦੇਣਗੇ, ਉਹਦੇ ਕਰਕੇ ਤੁਹਾਡਾ ਕੁਛ ਨਾ ਕੁਛ ਮਾਰਕੀਟ 'ਚ ਹੋ ਜਾਏ, ਕਿਉਂਕਿ ਆਮ ਰਾਹ ਕੋਲ ਐਡਵਾਈਸ ਘੱਟ ਹੁੰਦੀ ਹੈ। ਇਹ ਨਹੀਂ ਕਿ ਜੇ ਹੋ ਸਕਦਾ ਕਿਸੇ ਨੇ ਲੋ ਤੇ ਚੀਜ਼ ਲਈ ਹੋਵੇ ਤਾਂ ਉਹਨੇ ਇਨਕਮ ਜ਼ਿਆਦਾ ਬਣਾ ਲਈ ਜਾਂ ਪੈਸੇ ਜ਼ਿਆਦਾ ਬਣਾ ਲਏ, ਪਰ ਤੁਸੀਂ ਉਦੋਂ ਐਂਟਰ ਹੋਵੋ ਜਦੋਂ ਮਾਰਕੀਟ ਪਹਿਲਾਂ ਹਾਈ ਹੋਵੇ ਤਾਂ ਫਿਰ ਪ੍ਰੋਬਲਮ ਹੋ ਜਾਏ। ਦੈਟਸ ਕਦੇ ਵੀ ਕੁਛ ਵੀ ਇਨਵੈਸਟਮੈਂਟ ਕਰਨੀ ਕਰੋ ਜ਼ਰੂਰ, ਇਹ ਨਹੀਂ ਹੈਗਾ ਕਰਨੀ ਨਹੀਂ ਚਾਹੀਦੀ, ਕਰਾਂਗੇ ਹੀ ਤਾਂ ਉਹ ਪੈਸਾ ਅੱਗੇ ਇਨਕਮ ਨੂੰ, ਮਨੀ ਨੂੰ ਮਨੀ ਬਣਾਏਗਾ, ਪਰ ਉਸ ਤੋਂ ਪਹਿਲਾਂ ਐਡਵਾਈਸ ਇੰਪੋਰਟੈਂਟ ਹੈ, ਲੈਣੀ ਜ਼ਰੂਰੀ ਹੈ ਔਰ ਬਹਿ ਕੇ ਆਪਣਾ ਸਾਰਾ ਦੇਖਣਾ ਜ਼ਰੂਰੀ ਹੈ ਕਿ ਉਹ ਤੁਹਾਡੇ ਕੋਲ ਕਿਹੜਾ ਐਕਸਟਰਾ ਫੰਡ ਹੈ, ਕਿਹੜਾ ਨਹੀਂ ਫੰਡ ਹੈ। ਲਾਸ ਹੋ ਗਿਆ ਤਾਂ ਤੁਸੀਂ ਉਹਨੂੰ, ਲਾਸ ਹੁੰਦਾ ਨਹੀਂ ਹੈ, ਹੋ ਵੀ ਜਾਵੇ ਤਾਂ ਪਰ ਆਪਾਂ ਨੂੰ ਸਰਵਾਈਵ ਕਰ ਸਕਦੇ ਹਾਂ, ਪਰ ਕਿਵੇਂ ਕੀਤਾ ਜਾ ਸਕਦਾ ਹੈ।
ਬਿਲਕੁਲ, ਜੇਕਰ ਕਿਸੇ ਵਧੀਆ ਪ੍ਰੋਫੈਸ਼ਨਲ ਐਡਵਾਈਜ਼ਰ ਦੀ ਐਡਵਾਈਸ ਲਈ ਜਾਵੇ ਤਾਂ ਸਭ ਕੁਝ ਮੈਨੇਜ ਵੀ ਹੋ ਜਾਂਦਾ ਹੈ।
ਮੈਨੇਜ ਹੋ ਜਾਂਦਾ ਹੈ, ਹਾਂਜੀ।
ਬਿਲਕੁਲ, ਤੇ ਸਰ, ਇਹਦੇ ਨਾਲ ਇੱਕ ਵਾਰੀ ਆਪਣੀਆਂ ਡਿਟੇਲਸ ਵੀ ਸਾਂਝੀਆਂ ਕਰ ਦਿਓ।
ਹਾਂਜੀ, ਅਗਰ ਤੁਸੀਂ ਮੇਰੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ, ਤੁਸੀਂ, ਮੇਰਾ ਨਾਮ ਕਮਲਜੀਤ ਸਿੰਘ ਚੌਹਾਨ ਹੈ। ਤੁਸੀਂ 416, ਵੈਸੇ ਡੀਪੀ ਤੇ ਨੰਬਰ ਆ ਹੀ ਰਿਹਾ, 4164568559 ਤੇ ਮੇਰੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ।
ਜੀ, ਤੇ ਸਰ, ਇੱਕ ਵਾਰੀ ਸਰਵਿਸਿਜ਼ ਵੀ ਦੱਸ ਦਿਓ ਕਿਹੜੀਆਂ ਕਿਹੜੀਆਂ ਪ੍ਰੋਵਾਈਡ ਕਰਦੇ?
ਸਰਵਿਸ ਸਾਡੇ ਆਫਿਸ 'ਚ ਸਾਰੀਆਂ ਮਿਲ ਜਾਂਦੀਆਂ ਹੈਗੀਆਂ ਨੇ ਸਰਵਿਸ, ਜਿਵੇਂ ਟੈਕਸ ਦੀ, ਇਨਵੈਸਟਮੈਂਟ ਦੀ, life insurance, critical insurance, like home and auto ਦੀ ਸਾਡੇ ਕੋਲ ਸਰਵਿਸ ਨਹੀਂ ਹੈਗੀ, ਉਹ ਅਸੀਂ ਕਿਤੋਂ ਹੋਰ ਹੋਰ ਕਰਦੇ ਹਾਂ। ਬਾਕੀ ਸਰਵਿਸ ਸਾਡੇ ਕੋਲ ਕੋਈ ਫਾਈਨੈਂਸ਼ੀਅਲ ਦੇ ਰਿਲੇਟਡ ਹੈ, ਕੋਈ ਫਾਈਨੈਂਸ ਦੇ ਰਿਲੇਟਡ ਕੋਈ ਸਰਵਿਸਿਜ਼ ਹੈਗੀਆਂ, ਮੋਸਟਲੀ 90% ਸਾਡੇ ਆਫਿਸ ਵਿੱਚੋਂ ਅਵੇਲੇਬਲ ਨੇ ਜੀ।
ਜੀ, ਤੇ ਨਾਲ ਹੀ ਸਰ, ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। Thank you so much studio ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਪੈਸਾ ਧੇਲਾ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਫਾਈਨੈਂਸ਼ੀਅਲ ਐਡਵਾਈਜ਼ਰ ਕਮਲਜੀਤ ਚੌਹਾਨ ਜੀ ਦੇ ਵੱਲੋਂ ਕਾਫੀ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਨਵੈਸਟਮੈਂਟ ਨੂੰ ਲੈ ਕੇ।
Thank you.
ਉਮੀਦ ਹੈ ਤੁਹਾਨੂੰ ਵੀ ਅੱਜ ਦੀ ਇਹ ਜਾਣਕਾਰੀ, ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ।
ਤੇ ਜੇਕਰ ਪ੍ਰੋਗਰਾਮ ਨੂੰ ਤੁਸੀਂ ਦੁਬਾਰਾ ਦੇਖਣਾ ਚਾਹੁੰਦੇ ਹੋ ਤਾਂ Hamdard Media Group ਦੇ YouTube channel ਤੇ ਜਾ ਕੇ ਲਾਈਵ ਦੇ ਵਿੱਚ ਪ੍ਰੋਗਰਾਮ ਨੂੰ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਦੇ ਨਾਲ ਸਾਂਝਾ ਕਰ ਸਕਦੇ ਹੋ। ਜੋ ਕਿ ਇਨਵੈਸਟਮੈਂਟ ਕਰਨੀ ਚਾਹੁੰਦੇ ਆ ਜਾਂ ਫਿਰ ਪਲਾਨ ਕਰ ਰਹੇ, ਉਹਨਾਂ ਨੂੰ ਜ਼ਰੂਰ ਇਹ ਪ੍ਰੋਗਰਾਮ ਦਿਖਾ ਸਕਦੇ ਹੋ ਤੇ ਉਹ ਅੱਗੇ ਦੀ ਐਡਵਾਈਸ ਹੈ ਜਿਹੜੀ ਕਮਲਜੀਤ ਚੌਹਾਨ ਜੀ ਤੋਂ ਲੈ ਸਕਦੇ ਨੇ ਇਹਨਾਂ ਦੇ ਦਿੱਤੇ ਗਏ ਨੰਬਰ ਤੇ ਕਾਲ ਕਰਕੇ ਜਾਂ ਫਿਰ ਆਫਿਸ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard tv ਦੇ ਨਾਲ। ਹਮੇਂ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
My move to Canada was a big step for my parents. My mother knows my work hours, so the moment I connect to the Go Wi Fi, <laughs> I'll get her message. "Are you on the train? Is anyone with you?" And the answer is always the same. "Mama, there's a train operator in this cabin. There's a helpline for emergencies." Then she will feel calm.
ਜੇਕਰ ਤੁਹਾਡਾ ਵਿਆਹ ਨਹੀਂ ਹੁੰਦਾ, ਘਰ ਕਲੇਸ਼ ਨਹੀਂ ਮੁੱਕ ਰਿਹਾ, ਔਲਾਦ ਨਹੀਂ ਹੋ ਰਹੀ ਜਾਂ ਹੋ ਕੇ ਮਰ ਜਾਂਦੀ ਹੈ, ਬਿਮਾਰੀ ਜਾਂ ਕਰਜ਼ੇ ਤੋਂ ਹੋ ਪਰੇਸ਼ਾਨ, ਹੱਥ ਵਿੱਚ ਪੈਸਾ ਨਹੀਂ ਆਉਂਦਾ ਤੇ ਨਾ ਹੀ ਟਿਕਦਾ, ਔਲਾਦ ਦਾ ਕਹਿਣੇ ਤੋਂ ਬਾਹਰ ਹੋਣਾ ਜਾਂ ਗਲਤ ਰਸਤੇ ਤੇ ਜਾਣਾ ਜਾਂ ਹੋਰ ਕੋਈ ਵੀ ਮਸਲਾ ਹੋਵੇ, ਅਮਲੀਆਤ ਤੇ ਤਵੀਜ਼ਾਤ ਦੇ ਨਾਲ ਘਰ ਬੈਠੇ ਅੱਜ ਹੀ ਪਾਓ ਸਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ। ਜਲਦ ਹੱਲ ਵਾਸਤੇ ਸੰਪਰਕ ਕਰੋ ਆਮਿਲ ਪ੍ਰੋਫੈਸਰ ਨਾਗੀ BA। ਕਾਲ ਕਰੋ +92 333 805 0109।
ਅਸੀਂ ਰੈਜ਼ੀਡੈਂਸ਼ੀਅਲ ਤੇ ਸਮਾਲ ਕਮਰਸ਼ੀਅਲ ਮਾਰਗੇਜ ਦੇ ਨਾਲ-ਨਾਲ ਬਿਜ਼ਨਸ ਲੋਨਸ ਦੇ ਵਿੱਚ ਸਪੈਸ਼ਲਾਈਜ਼ ਕਰਦੇ ਹਾਂ ਜੀ।